ਤੂੰ ਮੇਰੀ ਗਾਨੀ 'ਚ ਮੜ੍ਹਿਆ ਧੜਕਦਾ ਤਾਵੀਜ਼ ਤਾਂ ਬਣ। ਤੂੰ ਮੇਰੀ ਗਾਨੀ 'ਚ ਮੜ੍ਹਿਆ ਧੜਕਦਾ ਤਾਵੀਜ਼ ਤਾਂ ਬਣ, ਮੈਂ ਤੇਰੇ ਰਾਹਾਂ ਦੀ ਸੱਜਰੀ ਪੈੜ ਬਣਾਂਗੀ। ਤੂੰ ਮੇਰੀ ਹਿੱਕ ਤੇ ਮੇਲ ਦਾ ਲੋਗੜੀ ਦਾ ਫੁੱਲ ਤਾਂ ਬਣ। ਤੂੰ ਮੇਰੀ ਹਿੱਕ ਤੇ ਮੇਲ ਦਾ ਲੋਗੜੀ ਦਾ ਫੁੱਲ ਤਾਂ ਬਣ, ਮੈਂ ਤੇਰੀ ਫਿਜ਼ਾ 'ਚ ਲਰਜ਼ਦਾ ਗੋਰੀ ਨਦੀ ਦਾ ਗੀਤ ਬਣਾਂਗੀ। ਤੂੰ ਇਸ ਅੱਲ੍ਹੜ ਅੱਖ ਦਾ ਸੁਰਮਈ ਸੁਪਨਾ ਤਾਂ ਬਣ। ਤੂੰ ਇਸ ਅੱਲ੍ਹੜ ਅੱਖ ਦਾ ਸੁਰਮਈ ਸੁਪਨਾ ਤਾਂ ਬਣ, ਮੈਂ ਤੇਰੀ ਦਸਤਕ ਨੂੰ ਉਡੀਕਦੀ ਸੰਦਲੀ ਦਹਿਲੀਜ਼ ਬਣਾਂਗੀ। ਮੈਂ ਤੇਰੀ ਦਸਤਕ ਨੂੰ ਉਡੀਕਦੀ ਸੰਦਲੀ ਦਹਿਲੀਜ਼ ਬਣਾਂਗੀ। ਤੂੰ ਕੋਸੇ ਸਾਹਾਂ ਚੋਂ ਕਿਰਿਆ ਅੰਮ੍ਰਿਤ ਵੇਲੇ ਦਾ ਸ਼ਲੋਕ ਬਣ। ਤੂੰ ਕੋਸੇ ਸਾਹਾਂ ਚੋਂ ਕਿਰਿਆ ਅੰਮ੍ਰਿਤ ਵੇਲੇ ਦਾ ਸ਼ਲੋਕ ਤਾਂ ਬਣ, ਤੇ ਮੈਂ ਤੇਰੇ ਸ਼ਬਦਾਂ ਨੂੰ ਸਾਂਭਦੀ ਲਿਫ ਲਿਫ ਕਰਦੀ ਸੱਤਰ ਬਣਾਂਗੀ। ਮੈਂ ਤੇਰੇ ਸ਼ਬਦਾਂ ਨੂੰ ਸਾਂਭਦੀ ਲਿਫ ਲਿਫ ਕਰਦੀ ਸੱਤਰ ਬਣਾਂਗੀ।
ਹਰਫ਼ ਪੰਜਾਬੀ ਨਾਲ ਜੁੜੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਦਰਸ਼ਕੋ, ਸਾਹਿਤਿਕ ਮੁਲਾਕਾਤਾਂ ਦਾ ਸਿਲਸਿਲਾ ਹਰਫ਼ ਪੰਜਾਬੀ ਤੇ ਜਾਰੀ ਹੈ ਤੇ ਹਰਫ਼ ਪੰਜਾਬੀ ਦੇ ਨਾਲ ਜੁੜੇ ਦਰਸ਼ਕਾਂ ਨੂੰ ਪਤਾ ਹੈ ਕਿ ਅਸੀਂ ਇਸ ਮੁਲਾਕਾਤਾਂ ਦੇ ਵਿੱਚ ਉਹਨਾਂ ਸ਼ਖਸੀਅਤਾਂ ਨਾਲ ਮੁਲਾਕਾਤ ਕਰਾਉਂਦੇ ਹਾਂ ਜਿਨ੍ਹਾਂ ਦਾ ਪੰਜਾਬੀ ਸਾਹਿਤ ਦੇ ਖੇਤਰ 'ਚ ਆਪਣਾ ਵੱਖਰਾ ਮੁਕਾਮ ਹੈ, ਇੱਕ ਪਛਾਣ ਹੈ। ਤੇ ਅੱਜ ਅਸੀਂ ਜਿਸ ਸ਼ਖਸੀਅਤ ਨਾਲ ਤੁਹਾਨੂੰ ਰੂਬਰੂ ਕਰਾਉਣਾ ਹੈ, ਉਹਨਾਂ ਦਾ ਕਾਵਿ ਸਫ਼ਰ ਜਾਣਾਂਗੇ। ਉਹਨਾਂ ਨੇ ਵਾਰਤਕ ਦੇ ਵਿੱਚ ਵੀ ਕਾਫੀ ਮੱਲਾਂ ਮਾਰੀਆਂ ਨੇ, ਉਹਦੇ ਬਾਰੇ ਜਾਣਾਂਗੇ। ਉਹਨਾਂ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਵੀ ਵਿਸ਼ੇਸ਼ ਤੌਰ ਤੇ ਸਨਮਾਨ ਨਾਲ ਨਿਵਾਜਿਆ ਗਿਆ ਸੀ। ਇਸ ਤੋਂ ਇਲਾਵਾ ਅਨੇਕਾਂ ਹੀ ਮਾਣ ਸਨਮਾਨ ਉਹਨਾਂ ਦੀ ਝੋਲੀ 'ਚ ਪਏ ਨੇ। ਤੇ ਮੈਂ ਗੱਲ ਕਰ ਰਹੀ ਹਾਂ ਪ੍ਰੋਫੈਸਰ ਨਵਰੂਪ ਹੋਰਾਂ ਦੀ, ਜਿਹੜੇ ਕਿ ਪੰਜਾਬੀ ਕਵਿਤਾ ਦੇ ਇੱਕ ਖਾਸ ਹਸਤਾਖਰ ਨੇ। ਬਰਤਾਨੀਆ ਦਾ ਸਫ਼ਰ, ਲਾਮਿਸਾਲ ਦੋਸਤੀ, ਮਾਰਕਸ ਏਂਗਲਸ ਤੇ ਜੈਨੀ, ਸਕੂਲ ਆਫ ਏਥਨਸ ਦੇ ਬਾਰੇ ਉਹਨਾਂ ਨੇ ਪੁਸਤਕ ਲਿਖੀ ਹੈ ਤੇ ਦੁਪਹਿਰ ਖਿੜੀ ਕਾਵਿ ਪੁਸਤਕ, ਜਿਹੜੀ ਕਿ ਬਹੁਤ ਖੂਬਸੂਰਤ ਕਵਿਤਾਵਾਂ ਵਾਲੀ ਪੁਸਤਕ ਹੈ, ਨਾਰੀ ਸੰਵੇਦਨਾ ਜਿਸ ਦੇ ਵਿੱਚ ਹੈ ਤੇ ਅਲੱਗ-ਅਲੱਗ ਜ਼ਿੰਦਗੀ ਦੇ ਜਿਹੜੇ ਅਨੁਭਵ ਨੇ, ਰਿਸ਼ਤਿਆਂ ਦੇ ਅਨੁਭਵ ਨੇ, ਉਹ ਪੇਸ਼ ਕੀਤੇ ਨੇ। ਤੇ ਆਓ ਮਿਲਦੇ ਹਾਂ ਪ੍ਰੋਫੈਸਰ ਨਵਰੂਪ ਜੀ ਨੂੰ ਤੇ ਜਾਣਦੇ ਹਾਂ ਉਹਨਾਂ ਦੀ ਸ਼ਾਇਰੀ ਦਾ, ਉਹਨਾਂ ਦੀ ਸਾਹਿਤਿਕ ਸਫ਼ਰ ਦਾ ਝਾਤ ਪਾਉਂਦੇ ਹਾਂ। ਨਵਰੂਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਹਰਫ਼ ਪੰਜਾਬੀ ਤੇ।
ਬਹੁਤ ਸ਼ੁਕਰੀਆ ਕੁਲਜੀਤ ਜੀ, ਬਹੁਤ ਚੰਗਾ ਲੱਗ ਰਿਹਾ ਤੁਹਾਡੇ ਨਾਲ ਗੱਲ ਕਰਕੇ। ਸਤਿ ਸ੍ਰੀ ਅਕਾਲ। ਔਰ ਹਰਫ਼ ਪੰਜਾਬੀ ਦਾ ਜਿਹੜਾ ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਸੱਚਮੁੱਚ ਬਹੁਤ ਵਧੀਆ ਚੱਲ ਰਿਹਾ ਔਰ ਮੈਨੂੰ ਪਹਿਲਾਂ ਹੀ ਸ਼ੁਕਰਾਨਾ ਕਰ ਦਿੰਦੀ ਹਾਂ ਕਿ ਤੁਸੀਂ ਮੈਨੂੰ ਵੀ ਵਿੱਚ ਸ਼ਾਮਲ ਕੀਤਾ।
ਬਹੁਤ ਸਵਾਗਤ ਹੈ ਜੀ। ਤੁਸੀਂ ਬਹੁਤ ਵਧੀਆ ਲਿਖਦੇ ਹੋ। ਮੈਂ ਨਦੀ ਨਹੀਂ ਹਾਂ ਸਮੁੰਦਰ ਜੀ, ਕਿ ਤੁਰਦੀ ਤੁਰਦੀ ਥੱਕ ਜਾਵਾਂ, ਰਾਵਾਂ ਵਿੱਚ ਹੀ ਸੁੱਕ ਜਾਵਾਂ, ਮੈਂ ਘੁੰਮਦੀ ਘੁਮਾਉਂਦੀ ਹਰ ਹਾਲ ਤੱਕ ਤੇਰੇ ਤੀਕ ਆਵਾਂਗੀ। ਤੁਹਾਡੀ ਕਵਿਤਾ ਦੇ ਵਿੱਚ ਇੱਕ ਦ੍ਰਿੜਤਾ ਹੈ, ਆਤਮ ਵਿਸ਼ਵਾਸ ਹੈ ਤੇ ਆਪੇ ਨੂੰ ਪਛਾਣਨ ਦਾ ਇੱਕ ਬੜਾ ਹੀ ਇਹੋ ਜਿਹਾ ਭਾਵ ਹੈ ਜੋ ਇੱਕ ਮਜ਼ਬੂਤ ਇਰਾਦਿਆਂ ਦਾ ਪ੍ਰਤੀਕ ਹੈ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਤੁਹਾਡੀ ਸ਼ਾਇਰੀ ਦੀ ਜਾਂ ਤੁਹਾਡੇ ਸਾਹਿਤਿਕ ਸਫ਼ਰ ਦੀ, ਤੇ ਸਭ ਤੋਂ ਪਹਿਲਾਂ ਨਵਰੂਪ ਜੀ ਜਾਣਨਾ ਚਾਹਾਂਗੀ ਕਿ ਤੁਹਾਨੂੰ ਪਰਿਵਾਰ ਚੋਂ ਕਿਸੇ ਤਰ੍ਹਾਂ ਕੋਈ ਇਹ ਸਾਹਿਤ ਨਾਲ ਜੁੜਨ ਦਾ ਕੋਈ ਲਗਨ ਲੱਗੀ, ਕਿਸ ਤਰ੍ਹਾਂ ਲੱਗੀ ਤੇ ਕਿਸ ਤਰ੍ਹਾਂ ਤੁਸੀਂ ਕਲਮ ਫੜੀ ਤੇ ਕਾਵਿਕ ਸਫ਼ਰ ਲਈ ਤੁਸੀਂ ਤੁਰੇ, ਇਸ ਦੇ ਬਾਰੇ ਸਾਡੇ ਦਰਸ਼ਕ ਵੀ ਜਾਣਨਾ ਚਾਹਣਗੇ।
ਹਾਂਜੀ ਕੁਲਜੀਤ ਜੀ, ਇਸ ਤਰ੍ਹਾਂ ਸੀਗਾ ਕਿ ਮੇਰਾ ਜਿਹੜਾ ਜਨਮ ਹੈ ਉਹ ਤਾਂ ਬਹੁਤ ਸਧਾਰਨ ਪਰਿਵਾਰ 'ਚ ਹੋਇਆ। ਤੇ ਲੇਕਿਨ ਮੈਂ ਕੁਦਰਤ ਵੱਲੋਂ ਬਹੁਤ ਜ਼ਿਆਦਾ ਇਸ ਗੱਲੋਂ ਮੈਂ ਖੁਸ਼ਕਿਸਮਤ ਹਾਂ ਕਿ ਮੇਰਾ ਜਿਹੜਾ ਪਾਲਣ ਪੋਸ਼ਣ ਆ ਉਹ ਇੱਕ ਬਹੁਤ ਪੜ੍ਹੀ ਲਿਖੀ ਫੈਮਿਲੀ ਦੇ ਨਾਲ ਹੋਇਆ। ਔਰ ਜਦੋਂ ਉੱਥੇ ਮੈਂ ਆਪਣਾ ਪੜ੍ਹਨਾ ਸ਼ੁਰੂ ਕੀਤਾ ਤਾਂ ਜਿਹੜੇ ਮੇਰੇ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗੀ ਕਿ ਮੇਰੇ ਜਿਹੜੇ ਬੀਬੀ ਜੀ ਨੇ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ, ਉਹਨਾਂ ਨੂੰ ਅਸੀਂ ਬੀਬੀ ਜੀ ਕਹਿੰਦੇ ਹਾਂ ਤੇ ਜਿਹੜੇ ਮੈਨੂੰ ਪਾਲਣ ਵਾਲੇ ਨੇ ਉਹਨਾਂ ਨੂੰ ਅਸੀਂ ਮੰਮੀ ਕਹਿੰਦੇ ਹਾਂ, ਮੈਂ ਮੰਮੀ ਕਹਿ ਕੇ ਬੁਲਾਉਂਦੀ ਹਾਂ, ਹਨਾ। ਤੇ ਦੋਵਾਂ ਦਾ ਮੇਰੇ ਤੇ ਮਤਲਬ ਬਹੁਤ ਛਤਰ ਛਾਇਆ ਰਹੀ ਹੈ, ਬਹੁਤ ਵਧੀਆ ਆਪਣੇ ਆਪਣੇ ਢੰਗ ਦੇ ਨਾਲ, ਕਿਉਂਕਿ ਜਿਹਨੇ ਜਨਮ ਦਿੱਤਾ ਹੈ ਉਹਦਾ ਵੀ ਘੱਟ ਨਹੀਂ ਹੈ ਯੋਗਦਾਨ, ਤੇ ਜਿਨ੍ਹਾਂ ਨੇ ਅੱਗੋਂ ਮੈਨੂੰ ਜੀਵਨ ਨੂੰ ਜਿਉਣ ਦੇ ਢੰਗ ਸੁਣਾਏ ਆ ਉਹਨਾਂ ਦਾ ਮੈਨੂੰ ਲੱਗਦਾ ਹੈ ਬਰਾਬਰ ਦਾ ਹਿੱਸਾ ਹੈ। ਸੋ ਜਦੋਂ ਮੈਂ ਆਪਣੇ ਮਾਸੀ ਜੀ ਦੇ ਕੋਲ ਆ ਗਈ ਸਾਂ ਤੇ ਉਹਨਾਂ ਨੇ ਮੇਰੀ ਬਹੁਤ ਛੋਟੇ ਹੁੰਦਿਆਂ ਮੈਨੂੰ ਆਪਣੀ ਸਮਝੋ ਗੋਦੀ ਲੈ ਲਿਆ ਸੀਗਾ। ਜਿਵੇਂ ਪਹਿਲਾਂ ਪਿੰਡਾਂ 'ਚ ਰਿਵਾਜ ਹੁੰਦਾ ਸੀਗਾ ਕਿ ਇੱਕ ਭੈਣ ਹੈ ਜਿਹੜੀ ਦੂਜੀ ਭੈਣ ਦਾ ਬੱਚਾ ਜਿਹੜਾ ਉਹ ਲੈ ਜਾਂਦੀ ਹੈ, ਤੇ ਇਸ ਤਰ੍ਹਾਂ ਦਾ ਕੁਛ ਪਰਿਵਾਰਿਕ ਸਾਡੇ ਕਾਰਨ ਵੀ ਰਹੇ, ਕੁਛ ਇਸ ਤਰ੍ਹਾਂ ਵੀ ਸੀਗਾ, ਮਾਹੌਲ ਵੀ ਸੀਗਾ। ਤੇ ਜਦੋਂ ਮੈਂ ਇਹਨਾਂ ਕੋਲ ਆਈ ਤੇ ਇਹਨਾਂ ਦੇ ਕੋਲ ਹੀ ਮੈਂ ਮਤਲਬ ਸਮਝੋ ਮੈਨੂੰ ਸਮਝ ਆਣੀ ਸ਼ੁਰੂ ਹੋਈ ਹਰ ਚੀਜ਼ ਦੀ, ਤੇ ਬਹੁਤ ਵਧੀਆ ਮਾਹੌਲ ਸੀ ਕਿਉਂਕਿ ਜਿਹੜੇ ਮੇਰੇ ਮੰਮੀ ਸਨ ਉਹ ਖੁਦ ਵੀ ਅਧਿਆਪਕ ਸਨ। ਉਹਨਾਂ ਨੇ ਬਹੁਤ ਲੰਬਾ ਸਮਾਂ ਅਧਿਆਪਕ ਦਾ ਕੰਮ ਜਿਹੜਾ ਉਹ ਕੀਤਾ ਔਰ ਬਹੁਤ ਵਧੀਆ ਵਧੀਆ ਸਕੂਲਾਂ ਦੇ ਵਿੱਚ ਉਹਨਾਂ ਨੇ ਬੱਚਿਆਂ ਨੂੰ ਪੜ੍ਹਾਇਆ। ਉਹ ਪ੍ਰਾਇਮਰੀ ਦੇ ਟੀਚਰ ਸੀਗੇ, ਲੇਕਿਨ ਬਹੁਤ ਮੰਨੇ ਹੋਏ ਆਪਣੇ ਕੰਮ ਦੇ ਵਿੱਚ ਮਾਹਿਰ ਸੀਗੇ। ਔਰ ਫਿਰ ਰਿਟਾਇਰਮੈਂਟ ਬਾਅਦ ਵੀ ਉਹਨਾਂ ਨੇ ਆਪਣਾ ਪੜ੍ਹਨਾ ਲਿਖਣਾ ਜਿਹੜਾ ਉਹ ਜਾਰੀ ਰੱਖਿਆ ਹੋਇਆ। ਔਰ ਜਿਹੜੇ ਮੇਰੇ ਮਾਸਟਰ ਜੀ ਸਨ, ਜਿਨ੍ਹਾਂ ਨੂੰ ਮੈਂ ਅੰਕਲ ਜੀ ਕਹਿੰਦੀ ਸੀ ਉਸ ਵੇਲੇ ਛੋਟੇ ਹੁੰਦਿਆਂ ਜਿਵੇਂ ਬੁਲਾਉਂਦੀ ਸੀ, ਤਾਂ ਉਹ ਖੁਦ ਵੀ ਬਹੁਤ ਅੱਛੇ, ਮਤਲਬ ਬਹੁਤ ਕੁਆਲੀਫਾਈਡ ਸੀਗੇ, ਟ੍ਰਿਪਲ ਗੋਲਡ ਮੈਡਲਿਸਟ ਸੀਗੇ। ਔਰ ਉਹਨਾਂ ਦਾ ਮਤਲਬ ਜਿਹੜਾ ਮੈਨੂੰ ਉਹਨਾਂ ਦੇ ਨਾਲ ਨਾਲ ਰਹਿਣ ਦਾ ਜਿਹੜਾ ਮੌਕਾ ਮਿਲਿਆ ਜਾਂ ਸਾਰਾ ਕੁਝ ਸਿੱਖਣ ਸਿਖਾਉਣ ਦਾ, ਉਹ ਫਿਰ ਹੌਲੀ ਹੌਲੀ ਵਾਤਾਵਰਨ ਮੈਨੂੰ ਮਿਲਣਾ ਸ਼ੁਰੂ ਹੋ ਗਿਆ। ਤੇ ਪਹਿਲਾਂ ਪਹਿਲਾਂ ਤਾਂ ਮੈਂ ਜਦੋਂ ਸ਼ੁਰੂਆਤ ਕੀਤੀ ਹੈ ਨਾ, ਤਾਂ ਮੈਨੂੰ ਪਹਿਲੀ ਯਾਦ ਹੈ ਕਿ ਮੈਂ ਇੱਕ ਸਿੱਖਿਆ ਬੋਲੀ ਸੀ ਵਿਆਹ ਦੇ ਵਿੱਚ।
ਸਾਡੇ ਪਰਿਵਾਰ ਵਿੱਚ ਇੱਕ ਵਿਆਹ ਸੀਗਾ ਤੇ ਫਿਰ ਮੈਨੂੰ ਘਰਦਿਆਂ ਨੇ ਕਿਹਾ ਵੀ ਚੱਲ ਤੂੰ ਉੱਥੇ ਮਾਈਕ ਤੇ ਖੜੇ ਹੋ ਕੇ ਬੋਲ। ਮੈਂ ਬਹੁਤ ਛੋਟੀ ਸੀ ਉਦੋਂ ਤੇ ਮੈਨੂੰ ਮਾਈਕ ਤੇ ਬੋਲਣਾ ਬੜਾ ਚੰਗਾ ਲੱਗਦਾ ਸੀ, ਮਤਲਬ ਪਸੰਦ ਸੀਗਾ। ਤੇ ਉਹਨਾਂ ਨੇ ਮੈਨੂੰ ਜਦੋਂ ਇਹ ਕਿਹਾ ਵੀ ਤੂੰ ਸਿੱਖਿਆ ਬੋਲਣੀ ਹੈ, ਤੇ ਮੈਂ ਬਹੁਤ ਛੋਟੀ ਸੀ ਤੇ ਜਦੋਂ ਮੈਂ ਸਿੱਖਿਆ ਪੜ੍ਹੀ ਤੇ ਕੁਝ ਲੋਕ ਬਹੁਤ ਹੱਸੇ, ਮੁਸਕਰਾਏ, ਕਿਉਂਕਿ ਇੰਨੀ ਛੋਟੀ ਕੁੜੀ ਤੇ ਐਡੀ ਵੱਡੀ ਕੁੜੀ ਨੂੰ ਜਿਹਦਾ ਵਿਆਹ ਹੋ ਰਿਹਾ ਉਹਨੂੰ ਸਿੱਖਿਆ ਦੇ ਰਹੀ ਹੈ। ਤੇ ਉਹ ਇੱਕ ਮਤਲਬ ਉਦੋਂ ਮੈਨੂੰ ਸਮਝ ਨਹੀਂ ਸੀ ਵੀ ਕਿਉਂ ਹੱਸਦੇ ਪਏ ਆ ਸਾਰੇ, ਵੀ ਇਸ ਚੀਜ਼ ਨੂੰ ਲੈ ਕੇ ਹੱਸਦੇ ਆ, ਪਰ ਮੈਂ ਬਹੁਤ ਖੁਸ਼ ਸੀ ਕਿ ਸਾਰੇ ਮੈਨੂੰ ਦੇਖ ਕੇ ਬੜੇ ਖੁਸ਼ ਨੇ ਤੇ ਉਹਦੇ ਨਾਲ ਮੇਰਾ ਜਿਹੜਾ ਇੱਕ ਹੌਸਲਾ ਹੋਰ ਵੱਧ ਗਿਆ। ਇਸ ਤਰ੍ਹਾਂ ਮਤਲਬ ਕਿਤੇ ਵੀ ਸਟੇਜ ਤੇ ਜਾਣਾ, ਕੁਛ ਬੋਲਣਾ, ਫਿਰ ਸਕੂਲ ਦੇ ਵਿੱਚ ਜਦੋਂ ਵੀ ਮੌਕਾ ਮਿਲਿਆ ਮੈਨੂੰ, ਮਤਲਬ ਮੈਂ ਪਾਰਟੀਸਪੇਟ ਕਰਨਾ ਹਰ ਚੀਜ਼ ਦੇ ਵਿੱਚ, ਜਿੱਥੇ ਜਿੱਥੇ ਮੈਨੂੰ ਚਾਂਸ ਮਿਲਦਾ ਜਾਂਦਾ ਸੀਗਾ। ਸੋ ਇੱਕ ਤਰ੍ਹਾਂ ਨਾਲ ਤੁਸੀਂ ਕਹਿ ਸਕਦੇ ਹੋ ਕਿ ਮੈਨੂੰ ਬਹੁਤ ਅੱਛਾ ਮਾਹੌਲ ਮਿਲਿਆ, ਖਾਸ ਕਰਕੇ ਪੜ੍ਹਾਈ ਦੇ ਪੱਖੋਂ, ਕਿਉਂਕਿ ਜਦੋਂ ਆਲੇ ਦੁਆਲੇ ਤੁਹਾਡੇ ਪੜ੍ਹੇ ਲਿਖੇ ਲੋਕ ਹੁੰਦੇ ਆ ਤੇ ਉਹ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਵਿਰਾਸਤ 'ਚ ਹੀ ਮਿਲਣ ਲੱਗ ਜਾਂਦੀਆਂ ਨੇ।
ਮਤਲਬ ਤੁਸੀਂ ਪੰਜਾਬੀ 'ਚ ਹੀ ਲਿਖਣਾ ਜਾਂ ਪੰਜਾਬੀ ਨਾਲ ਹੀ ਜੁੜਨਾ, ਇਹ ਮੇਰਾ ਖਿਆਲ ਤੁਹਾਡੇ ਮਦਰ ਦਾ ਹੀ ਪ੍ਰਭਾਵ ਸੀ ਤੁਹਾਡੇ ਤੇ, ਜਿਨ੍ਹਾਂ ਨੇ ਤੁਹਾਨੂੰ ਸਾਹਿਤ ਲਈ ਪੜ੍ਹਨ ਲਈ ਵੀ ਪ੍ਰੇਰਿਤ ਕੀਤਾ ਹੋਏਗਾ ਜੀ।
ਹਾਂ, ਪਹਿਲਾਂ ਜਿਹੜਾ ਹੈ ਉਹ ਮੇਰੇ ਮਦਰ ਦਾ ਹੀ ਬਹੁਤ ਜ਼ਿਆਦਾ ਯੋਗਦਾਨ ਹੈ ਇਹਦੇ ਵਿੱਚ। ਫਿਰ ਉਸ ਤੋਂ ਬਾਅਦ ਮੇਰੇ ਟੀਚਰਸ ਦਾ ਹੈ, ਜਿਨ੍ਹਾਂ ਨੇ ਮੈਨੂੰ ਪੜ੍ਹਾਇਆ, ਔਰ ਫਿਰ ਕੁਛ ਹੌਲੀ ਹੌਲੀ ਦਿਲਚਸਪੀ ਵੱਧਦੀ ਗਈ, ਬਣਦੀ ਗਈ। ਔਰ ਕੁਛ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮਾਈਕ ਤੇ ਬੋਲਣ ਦਾ, ਖਬਰਾਂ ਪੜ੍ਹਨ ਦਾ, ਸਕੂਲ ਵਿੱਚ ਮੈਂ ਖਬਰਾਂ ਪੜ੍ਹਦੀ ਹੁੰਦੀ ਸੀ ਖੜ੍ਹੇ ਹੋ ਕੇ ਨਾ। ਮੈਨੂੰ ਮੇਰੇ ਟੀਚਰ ਨੇ ਇਹ ਡਿਊਟੀ ਦਿੱਤੀ ਹੋਈ ਸੀ ਕਿ ਰੋਜ਼ ਤੂੰ 5 ਜਾਂ 6 ਖਬਰਾਂ ਨੋਟ ਕਰਕੇ ਲਿਆਉਣੀਆਂ ਅਖਬਾਰ ਦੇ ਵਿੱਚੋਂ ਤੇ ਪ੍ਰੇਅਰ ਦੇ ਵਿੱਚ ਜਿਹੜਾ ਨਾ ਉਹ ਖੜ੍ਹੇ ਹੋ ਕੇ ਮੈਂ ਖਬਰਾਂ ਪੜ੍ਹਨੀਆਂ, ਜਿਹੜੀਆਂ ਵੀ ਅੱਜ ਦੀਆਂ ਤਾਜ਼ੀਆਂ ਖਬਰਾਂ। ਉਹਨਾਂ ਨੇ ਮੈਨੂੰ ਇਹ ਟੌਪਿਕ ਹੀ ਦੇ ਦਿੱਤਾ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਇਹਨੂੰ ਬੜਾ ਸ਼ੌਂਕ ਹੈ। ਤੇ ਉਹ ਫਿਰ ਮੈਂ ਨਾ ਰੋਜ਼ ਸਵੇਰੇ ਸਵੇਰੇ ਉੱਠ ਕੇ ਅਖਬਾਰ ਇਕੱਠੇ ਕਰਨੇ ਔਰ ਮੇਰੇ ਜਿਹੜੇ ਅੰਕਲ ਸੀ ਉਹਨਾਂ ਨੇ ਮੈਨੂੰ ਮਦਦ ਕਰਨੀ ਔਰ ਉਹਨਾਂ ਨੇ ਕਹਿਣਾ ਵੀ ਇਹ ਲਾਈਨਾਂ ਨੋਟ ਕਰਕੇ ਲੈ ਕੇ ਜਾ। ਤੇ ਫਿਰ ਜਿਹੜੀਆਂ ਮਤਲਬ ਇਹਦੇ ਨਾਲ ਦੋ ਕੰਮ ਹੋ ਰਹੇ ਸੀ, ਇੱਕ ਤਾਂ ਖਬਰਾਂ ਨਾਲ ਜੁੜਨਾ, ਅਖਬਾਰ ਪੜ੍ਹਨ ਦੀ ਆਦਤ ਪੈਣੀ, ਦੂਜਾ ਜਾ ਕੇ ਬੋਲਣ ਦਾ ਉਤਸ਼ਾਹ ਬੜਾ ਹੁੰਦਾ ਸੀ। ਫਿਰ ਜਦੋਂ ਜਾ ਕੇ ਮੈਂ ਖਬਰਾਂ ਪੜ੍ਹਨੀਆਂ ਤੇ ਮੇਰੇ ਟੀਚਰਸ ਨੇ ਜਾਂ ਮੈਨੂੰ ਸਟੂਡੈਂਟਸ ਨੇ ਕਹਿਣਾ ਸਾਨੂੰ ਤਾਂ ਖਬਰ ਦਾ ਪਤਾ ਹੀ ਨਹੀਂ, ਸਵੇਰੇ ਤੇਰੇ ਕੋਲੋਂ ਪਤਾ ਲੱਗਿਆ। ਤਾਂ ਮੈਨੂੰ ਬੜਾ ਚੰਗਾ ਲੱਗਦਾ ਸੀਗਾ, ਮਤਲਬ ਬੜਾ ਸੋਹਣਾ ਹੁਲਾਰਾ ਜਿਹਾ ਮਿਲ ਰਿਹਾ ਸੀਗਾ ਉਸ ਚੀਜ਼।
ਮਤਲਬ ਉਹਦੇ ਨਾਲ ਤੁਸੀਂ ਨਾ ਥੋੜਾ ਸਮਾਜ ਦੀਆਂ ਨਾਲ ਵੀ ਜੁੜੇ ਤੇ ਥੋੜਾ ਸਾਹਿਤ ਨਾਲ ਵੀ ਜੁੜੇ, ਦੋਨੋਂ ਪਹਿਲੂ ਜਿਹੜੇ ਨੇ ਉਹ।
ਬਿਲਕੁਲ।
ਤੇ ਤੁਸੀਂ ਜਿਹੜੀ ਪਹਿਲੀ ਕਵਿਤਾ ਲਿਖੀ, ਸਿੱਖਿਆ ਦਾ ਤੁਸੀਂ ਸੁਣਾਈ ਹੈ ਨਾ, ਉਸ ਤੋਂ ਬਾਅਦ ਤੁਸੀਂ ਪਹਿਲੀ ਜਿਹੜੀ ਰਚਨਾ ਰਚੀ, ਜਿਹੜੀ ਤੁਹਾਡੇ ਕੋਈ ਭਾਵ ਆਏ ਮਨ 'ਚ, ਉਹਦਾ ਕੁਝ ਯਾਦ ਹੈ ਕਿ ਕਦੋਂ ਲਿਖੀ ਹੈ ਜਾਂ ਉਸ ਰਚਨਾ ਨੂੰ ਕਿਸੇ ਆਪਣੀ ਪੁਸਤਕ 'ਚ ਵੀ ਜਗ੍ਹਾ ਦਿੱਤੀ ਤੁਸੀਂ?
ਮੇਰੀ ਪੁਸਤਕ 'ਚ ਉਹ ਕਵਿਤਾ ਨਹੀਂ ਹੈਗੀ, ਪਰ ਉਹ ਕਵਿਤਾ ਮੈਂ ਨਾ ਹੰਸਰਾਜ ਮਹਿਲਾ ਮਹਾਵਿਦਿਆਲਾ ਦੇ ਵਿੱਚ ਹੀ ਪੜ੍ਹੀ ਆ। ਉੱਥੇ ਮੈਂ ਪੜ੍ਹਾ ਵੀ ਰਹੀ ਹਾਂ ਹੁਣ। ਤੇ ਜਦੋਂ ਮੈਂ ਪੜ੍ਹਦੀ ਸੀ ਤੇ ਉੱਥੋਂ ਉਦੋਂ ਸਾਡੇ ਮੈਨੂੰ ਯਾਦ ਹੈ ਕਿ ਮੈਂ ਫਸਟ ਈਅਰ ਦੀ, ਸੈਕਿੰਡ ਈਅਰ ਦੀ ਸਟੂਡੈਂਟ ਸੀਗੀ ਤੇ ਇੱਕ ਨਾ ਮੌਕੇ ਤੇ ਕਵਿਤਾ ਲਿਖਣ ਦਾ ਮੁਕਾਬਲਾ ਹੁੰਦਾ ਹੁੰਦਾ ਸੀ ਕਾਲਜ ਦੇ ਵਿੱਚ। ਔਰ ਮੈਂ ਜਦੋਂ ਉਹਦੇ 'ਚ ਪਾਰਟੀਸਪੇਟ ਕੀਤਾ ਤੇ ਸਾਡੇ ਤੋਂ ਇੱਕ ਮੈਡਮ ਹੁੰਦੇ ਸੀ, ਮਿਸਿਸ ਬਹਿਲ ਹੁੰਦੇ ਸੀ, ਮਿਸਿਸ ਸਿੰਘ ਹੁੰਦੇ ਸੀਗੇ, ਤੇ ਉਹਨਾਂ ਨੇ ਮਤਲਬ ਸਾਨੂੰ ਬੁਲਾ ਲਿਆ ਸਾਰਿਆਂ ਨੂੰ ਤੇ ਥੋੜ੍ਹੀ ਦੇਰ ਲਈ ਟੀਚਰ ਸੋਚਦੇ ਰਹੇ ਵੀ ਇਹਨਾਂ ਨੂੰ ਕੀ ਟੌਪਿਕ ਦਈਏ। ਫਿਰ ਥੋੜ੍ਹੀ ਕੁ ਦੇਰ ਬਾਅਦ ਨਾ, ਇੰਨੀ ਦੇਰ 'ਚ ਇੱਕ ਛੋਟਾ ਜਿਹਾ ਕੰਟੀਨ ਚੋਂ ਬੱਚਾ ਆਇਆ ਤੇ ਉਹ ਚਾਹ ਫੜਾ ਕੇ ਗਿਆ ਉੱਥੇ। ਤੇ ਉਹਨਾਂ ਨੇ ਕਿਹਾ ਵੀ ਇਸ ਬੱਚੇ ਨੂੰ ਦੇਖ ਕੇ ਤੁਸੀਂ ਕੋਈ ਕਵਿਤਾ ਲਿਖੋ। ਉਹਨਾਂ ਨੇ ਸਾਨੂੰ ਏਦਾਂ ਟੌਪਿਕ ਦੇ ਦਿੱਤਾ। ਤੇ ਮੈਂ ਉਦੋਂ ਕਵਿਤਾ ਲਿਖੀ ਸੀ ਮਾਸੂਮ। ਤੇ ਉਹ ਜਿਹੜਾ ਮਾਸੂਮ ਬੱਚਾ ਹੈ, ਜਿਹੜਾ ਉਹਦਾ ਮਤਲਬ ਕੰਮ ਕਰਨਾ ਤੇ ਉਸ ਛੋਟੀ ਉਮਰ ਦੇ ਵਿੱਚ, ਉਹ ਮੇਰੇ ਮਤਲਬ ਜਿੱਦਾਂ ਬੜਾ ਮੇਰੇ ਦਿਲ ਨੂੰ ਛੂਹਿਆ ਸੀ ਉਸ ਚੀਜ਼ ਨੇ। ਤੇ ਜਦੋਂ ਮੈਂ ਉਹ ਮਾਸੂਮ ਕਵਿਤਾ ਲਿਖੀ ਨਾ, ਤੇ ਉਹਦੇ 'ਚ ਮੈਨੂੰ ਮਤਲਬ ਹਾਈਐਸਟ ਮਾਰਕਸ ਮਿਲੇ। ਫਿਰ ਮੈਂ ਉਹਦੇ 'ਚ ਵਿਨ ਕੀਤਾ, ਮੈਂ ਜਿਹੜੀ ਮੌਲਿਕ ਪਹਿਲੀ ਕਵਿਤਾ ਲਿਖੀ ਔਰ ਉਹ ਮੈਨੂੰ ਬੜਾ ਚੰਗਾ ਲੱਗਿਆ। ਮੈਨੂੰ ਨਹੀਂ ਸੀ ਪਤਾ ਉਸ ਵੇਲੇ ਵੀ ਮੌਲਿਕ ਕੀ ਹੈ, ਕਿਵੇਂ ਹੈ, ਬਸ ਮੈਂ ਲਿਖ ਦਿੱਤੀ। ਔਰ ਉਹਦੇ ਪਿੱਛੇ ਵੀ ਇੱਕ ਹਿਸਟਰੀ ਸੀਗੀ ਕਿ ਮੇਰੇ ਮਨ 'ਚੋਂ ਕਿੱਥੋਂ ਆਇਆ ਵਿਚਾਰ ਵੀ ਲਿਖਾਂ ਕਿਸ ਤਰ੍ਹਾਂ। ਉਹਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇੱਕ ਕੁੱਲੂ ਮਨਾਲੀ ਦੇ ਵਿੱਚ ਅਸੀਂ ਸਟੂਡੈਂਟ ਸੀ, ਅਸੀਂ ਇੱਕ ਕੈਂਪ ਲਾ ਰਹੇ ਸੀਗੇ। ਉਸ ਕੈਂਪ ਦੇ ਵਿੱਚ ਰਸਤੇ 'ਚ ਸਾਨੂੰ ਬੱਸ ਰੋਕੀ ਗਈ ਤੇ ਅਸੀਂ ਇੱਕ ਥਾਂ ਤੇ ਖੜ੍ਹੇ ਹੋਏ ਤਾਂ ਉੱਥੇ ਚਾਹ ਪੀਣ ਲਈ ਖੜ੍ਹੇ ਹੋ ਗਏ। ਜਦੋਂ ਚਾਹ ਪੀਣ ਲਈ ਖੜ੍ਹੇ ਹੋਏ ਨਾ, ਤਾਂ ਉੱਥੇ ਇੱਕ ਬਹੁਤ ਸੋਹਣਾ ਬੱਚਾ ਸੀ ਜਿਹੜਾ ਕਿ ਭਾਂਡੇ ਮਾਂਜ ਰਿਹਾ ਸੀ। ਬਹੁਤ ਹੀ ਸੋਹਣਾ ਸੀ, ਜਿਵੇਂ ਕੋਈ ਰਸ਼ੀਅਨ ਬੱਚਾ ਹੁੰਦਾ ਹੈ, ਮਤਲਬ ਇਸ ਤਰ੍ਹਾਂ ਦਾ ਸੋਹਣਾ ਬੱਚਾ, ਲੇਕਿਨ ਉਹ ਏਦਾਂ ਉਦਾਸ ਸੀ ਤੇ ਉਹਦਾ ਜਿਹੜਾ ਨਾ ਮਤਲਬ ਬਿਲਕੁਲ ਮਨ ਜਿੱਦਾਂ ਬੁਝਿਆ ਬੁਝਿਆ ਬੱਚੇ ਦਾ ਸੀਗਾ, ਪਰ ਉਹ ਧੋਂਦਾ ਪਿਆ ਸੀ ਭਾਂਡੇ ਔਰ ਚੰਗੀ ਠੰਡ ਸੀ, ਧੂੰਆਂ ਚੰਗਾ ਠੰਡ ਦੇ ਨਾਲ ਸਾਰੇ ਪਾਸੇ ਸੀਗਾ, ਜਿੱਦਾਂ ਕੋਰਾ ਸੀਗਾ ਉਸ ਵੇਲੇ। ਤੇ ਮੈਂ ਉੱਤਰ ਕੇ ਜਦੋਂ ਚਾਹ ਲਈ ਤੇ ਮੈਂ ਇੱਕ ਚਾਹ ਜਿਹੜੀ ਆ ਉਹਦੇ ਲਈ ਵੀ ਲੈ ਕੇ ਤੇ ਉਹਦੇ ਕੋਲ ਲੈ ਕੇ ਗਈ ਤੇ ਉਹ ਡਰਦਾ ਫੜੇ ਨਾ, ਮਤਲਬ ਉਹ ਆਪਣੇ ਮਾਲਕ ਤੋਂ ਡਰਦਾ ਸੀਗਾ, ਹੈ ਨਾ। ਖੈਰ, ਮੈਂ ਉਹਦੇ ਮਾਲਕ ਨੂੰ ਪੁੱਛਿਆ ਵੀ ਮੈਂ ਉਹਨੂੰ ਚਾਹ ਪਿਲਾ ਦੇਵਾਂ, ਤੇ ਖੈਰ ਉਹਨੂੰ ਪਿਆ ਦਿੱਤੀ ਚਾਹ। ਤੇ ਮੈਂ ਉਹਨੂੰ ਮਾੜਾ ਜਿਹਾ ਪੁੱਛਣਾ ਚਾਹਿਆ ਵੀ ਤੂੰ ਇਹ ਕੰਮ ਕਿਉਂ ਕਰ ਰਿਹਾ ਹੈ? ਕਿਉਂਕਿ ਮੇਰੇ ਦਿਲ ਨੂੰ ਬੜਾ ਮਤਲਬ ਮਹਿਸੂਸ ਹੋਇਆ ਕਿ ਇੱਕ ਨਿੱਕਾ ਜਿਹਾ ਬੱਚਾ ਜਿਹੜਾ ਉਹ ਕਿਵੇਂ ਕਿਹੜੇ ਕੰਮ 'ਚ ਲੱਗਿਆ ਹੋਇਆ ਹੈ, ਔਰ ਫਿਰ ਇੰਨਾ ਪਿਆਰਾ ਬੱਚਾ, ਸੋਹਣਾ, ਮਤਲਬ ਦਿਲ ਨੂੰ ਲੱਗਦਾ ਪਿਆ ਇੱਕਦਮ, ਹੈ ਨਾ। ਤੇ ਉਹ ਬੱਚੇ ਨੇ ਹਜੇ ਮੇਰੇ ਨਾਲ ਕੋਈ ਗੱਲ ਸ਼ੁਰੂ ਵੀ ਨਹੀਂ ਸੀ ਕੀਤੀ ਕਿ ਉਹਦੇ ਮਾਲਕ ਨੇ ਉਹਨੂੰ ਬੜੀ ਉੱਚੀ ਗਰਜਵੀਂ ਆਵਾਜ਼ ਵਿੱਚ ਝਿੜਕਾਂ ਮਾਰੀਆਂ ਤੇ ਉਹਨੂੰ ਪੁਸ਼ ਕਰਤਾ, ਮਤਲਬ ਧੱਕਾ ਦਿੱਤਾ ਉਹਨੂੰ ਵੀ ਚੱਲ ਕੰਮ ਕਰ, ਤੂੰ ਗੱਲਾਂ ਮਾਰਨ ਵਾਸਤੇ ਨਹੀਂ ਰੱਖਿਆ ਤੈਨੂੰ ਮੈਂ ਇੱਥੇ। ਤੇ ਖੈਰ ਸਾਡੇ ਕੋਲੇ ਵੀ ਸਮਾਂ ਓਨਾ ਕੁ ਸੀ ਕਿ ਅਸੀਂ ਅੱਗੇ ਬੱਸ 'ਚ ਚੜ੍ਹਨਾ ਸੀ, ਬੱਸ ਦਾ ਸਟਾਪੇਜ ਥੋੜ੍ਹਾ ਜਿਹਾ ਹੀ ਸੀ ਉੱਥੇ। ਉਹ ਅਸੀਂ ਚਲੇ ਤਾਂ ਗਏ, ਪਰ ਉਹ ਚੀਜ਼ ਨਾ ਕਿਤੇ ਮੇਰੇ ਮਨ 'ਚ ਮੈਨੂੰ ਲੱਗਦਾ ਲੰਬਾ ਸਮਾਂ ਬੈਠੀ ਰਹੀ। ਉਹ ਫਿਰ ਜਿੱਦਣ ਉੱਦਣ ਸਾਨੂੰ ਮੌਕਾ ਮਿਲਿਆ ਤੇ ਉਹ ਬੱਚਾ ਹੀ ਮੇਰੇ ਉਹਦੇ 'ਚ ਜ਼ਿਹਨ 'ਚ ਆਇਆ, ਫਿਰ ਇਹ ਦੂਜਾ ਆਇਆ ਜਿਹੜਾ ਸਾਹਮਣੇ ਆਇਆ। ਫਿਰ ਅਸੀਂ, ਖੈਰ ਉਹ ਵੱਖਰੀ ਗੱਲ ਹੈ ਕਿ ਅਸੀਂ ਆਪਣੇ ਟੀਚਰਸ ਨੂੰ ਕਿਹਾ ਵੀ ਇਹ ਜਿਹੜਾ ਹੈ ਛੋਟੇ ਬੱਚਿਆਂ ਵਾਲਾ, ਇਹ ਨਹੀਂ ਹੋਣਾ ਚਾਹੀਦਾ ਕੰਮ, ਹੈ ਨਾ। ਤੇ ਖੈਰ ਟੀਚਰਸ ਨੇ ਵੀ ਐਕਸ਼ਨ ਲਿਆ ਤੇ ਫਿਰ
ਮਤਲਬ
ਲੇਕਿਨ ਉਹ ਨਾ ਪੁਰਾਣੀ ਜਿਹੜੀ ਇੱਕ ਗੱਲ ਸੀ, ਉਹ ਇੱਥੇ ਆ ਕੇ ਹੋ ਗਈ। ਹਾਂ, ਤੇ ਉਹ ਫਿਰ ਮੈਂ ਉੱਥੋਂ ਲਿਖਣਾ ਸ਼ੁਰੂ ਕੀਤਾ।
ਮਤਲਬ ਕਿ ਤੁਸੀਂ ਜਿਹੜੀਆਂ ਸੰਵੇਦਨਾਵਾਂ ਜਾਂ
ਮੇਰਾ ਖਿਆਲ ਕਿ ਜਦੋਂ ਤੁਸੀਂ ਕੋਈ ਕਿਸੇ ਥਾਂ ਤੋਂ ਗੁਜ਼ਰਨਾ ਛੱਡਦੇ, ਉਸ ਵੇਲੇ ਫੀਲਿੰਗ
ਮਤਲਬ ਕਿ ਤੁਹਾਡੀਆਂ ਜਿਹੜੀਆਂ ਭਾਵਨਾਵਾਂ
ਕੁਲਜੀਤ ਦੀ ਆਵਾਜ਼
ਚਿੱਤਰਨ ਦੀ ਕਲਾ ਆ, ਉਹ ਤੁਸੀਂ ਆਪਣੇ ਇਸ ਦੌਰ 'ਚ ਹੀ ਸਿੱਖੀ ਕਿ ਤੁਸੀਂ ਕੋਈ ਵੀ ਭਾਵੁਕ ਦ੍ਰਿਸ਼ ਜਿਹੜਾ ਆਪਣੀ ਕਵਿਤਾ ਦੇ ਵਿੱਚ ਬਾਖੂਬੀ ਜਿਹੜਾ ਉਹ ਚਿੱਤਰ ਦਿੰਦੇ ਹੋ। ਇਹੀ ਇੱਕ ਕਾਰਨ ਹੈ, ਕਿਉਂਕਿ ਮੈਂ ਤੁਹਾਡੀ ਜਦੋਂ ਸ਼ਾਇਰੀ ਪੜ੍ਹੀ ਹੈ ਤਾਂ ਉੱਥੇ ਇਹ ਗੱਲ ਮੈਂ ਮਹਿਸੂਸ ਕੀਤੀ ਹੈ ਕਿ ਛੋਟੇ-ਛੋਟੇ ਦ੍ਰਿਸ਼, ਛੋਟੀਆਂ-ਛੋਟੀਆਂ ਜ਼ਿੰਦਗੀ ਦੀਆਂ ਨਿੱਕੀਆਂ-ਨਿੱਕੀਆਂ ਜਿਹੜੀਆਂ ਮੌਕੇ ਨੇ, ਤੁਸੀਂ ਉਹਨਾਂ ਨੂੰ ਬਹੁਤ ਸੰਜੀਦਗੀ ਨਾਲ ਆਪਣੀ ਕਵਿਤਾ 'ਚ, ਸ਼ਾਇਰੀ 'ਚ ਬਿਆਨ ਕੀਤਾ। ਸ਼ਾਇਦ ਇਹਦੇ ਪਿੱਛੇ ਇਸ ਤਰ੍ਹਾਂ ਦੀ ਤੁਹਾਡੀ ਭਾਵਨਾ ਹੈ ਜਾਂ ਮਨ 'ਚ ਵਿਚਾਰ ਇਸ ਤਰ੍ਹਾਂ ਦਾ ਆਉਂਦਾ। ਤਾਂ ਤੁਸੀਂ ਜਿਹੜੀ ਆ ਸਭ ਤੋਂ ਪਹਿਲਾਂ ਕਿਹੜੀ ਪੁਸਤਕ ਜਿਹੜੀ ਆ ਤੁਹਾਡੀ ਸਾਹਮਣੇ ਆਈ, ਤੁਸੀਂ ਜਦੋਂ ਆਪਣਾ ਕਾਵਿਕ ਸਫ਼ਰ ਜਾਂ ਆਪਣਾ ਸਾਹਿਤਿਕ ਸਫ਼ਰ ਸ਼ੁਰੂ ਕੀਤਾ?
ਮੈਂ ਜਦੋਂ ਲਿਖਿਆ ਤਾਂ ਚਲੋ ਛੋਟਾ ਮੋਟਾ ਡਾਇਰੀ ਤਾਂ ਮੈਂ ਬਹੁਤ ਲੰਬਾ ਸਮਾਂ ਤੋਂ ਲਿਖਦੀ ਹਾਂ ਆਪਣੀ, ਮੈਨੂੰ ਇੱਕ ਸੁਭਾਅ ਸੀਗਾ। ਲੇਕਿਨ ਕਿਤਾਬਾਂ ਪਬਲਿਸ਼ ਕਰਨ ਦਾ ਇੱਧਰਲਾ ਕੋਈ ਝੁਕਾਅ ਬਹੁਤ ਛੇਤੀ ਨਹੀਂ ਬਣਿਆ, ਕਿਉਂਕਿ ਕੁਛ ਹੋਰ ਰੁਝੇਵੇਂ ਸੀਗੇ, ਕੁਛ ਕਹਿ ਸਕਦੇ ਹਾਂ ਕਿ ਇੱਧਰਲੇ ਪਾਸੇ ਗੌਰ ਨਹੀਂ ਕੀਤਾ। ਫਿਰ ਜਦੋਂ ਮੈਨੂੰ ਬਹੁਤ ਥੋੜ੍ਹੇ ਫੈਮਿਲੀ ਦੇ ਵਿੱਚ ਬੱਚੇ ਵੱਡੇ ਹੋ ਗਏ ਤਾਂ ਮੈਨੂੰ ਵੀ ਵਕਤ ਮਿਲਣਾ ਸ਼ੁਰੂ ਹੋਇਆ, ਤਾਂ ਮੈਂ ਫਿਰ ਧਿਆਨ ਕਰਨਾ ਸ਼ੁਰੂ ਕੀਤਾ ਆਪਣੀਆਂ ਕਿਤਾਬਾਂ ਦੇ ਉੱਤੇ। ਲਿਖੀ ਸੀ ਉਹ ਬਰਤਾਨੀਆ ਦਾ ਸਫ਼ਰ ਲਿਖੀ ਸੀ, ਯੂਕੇ ਦਾ ਸਫ਼ਰ, ਕਿਉਂਕਿ ਉਹਦੇ ਨਾਲ ਨਾਲ ਦੋ ਤਿੰਨ ਕਿਤਾਬਾਂ ਇਕੱਠੀਆਂ ਹੀ ਕੱਢੀਆਂ ਸੀ। ਲਿਖੀਆਂ ਭਾਵੇਂ ਬਹੁਤ ਲੰਮੇ ਸਮੇਂ ਤੋਂ, ਉਹਦੇ ਪਿੱਛੇ 7-8 ਸਾਲ ਮੈਨੂੰ ਲੱਗ ਗਏ ਸੀ ਲਿਖਦੀ ਲਿਖਦੀ ਨੂੰ ਉਹਨਾਂ ਸਾਰੀਆਂ ਨੂੰ। ਹੌਲੀ ਹੌਲੀ ਕਦੇ ਕੁਛ ਲਿਖ ਲਿਆ, ਕਦੇ ਕੁਛ ਲਿਖ ਲਿਆ। ਫਿਰ ਉਹਨਾਂ ਦੀ ਜਿਹੜੀ ਰੂਪ ਰੇਖਾ ਉਹ ਮੈਂ ਮਤਲਬ ਲੇਟ ਹੀ ਦਿੱਤੀ ਹੈ। ਔਰ ਬਰਤਾਨੀਆ ਦਾ ਸਫ਼ਰ, ਫਿਰ ਕਾਰਲ ਮਾਰਕਸ, ਜੈਨੀ ਮਾਰਕਸ ਤੇ ਏਂਗਲਸ, ਇਹ ਦੂਸਰੀ ਕਿਤਾਬ, ਫਿਰ ਉਸ ਤੋਂ ਬਾਅਦ ਸਕੂਲ ਆਫ ਏਥਨਸ ਜਿਹੜੀ ਹੈ ਉਹ ਵਾਲੀ ਕਿਤਾਬ ਜਿਹੜੀ ਹੈ ਉਹ ਆਈ, ਔਰ ਉਸ ਤੋਂ ਬਾਅਦ ਮੇਰੀ ਪੋਇਟਰੀ ਦੀ ਬੁੱਕ ਦੁਪਹਿਰ ਖਿੜੀ ਉਹ ਆਈ ਹੈ।
ਤੇ ਦੁਪਹਿਰ ਖਿੜੀ ਕਾਫੀ ਪੰਜਾਬੀ ਪਾਠਕਾਂ ਦਾ ਧਿਆਨ ਖਿੱਚਿਆ। ਦੁਪਹਿਰ ਖਿੜੀ ਪੁਸਤਕ ਜਦੋਂ ਛਪੀ ਸੀ, ਮਤਲਬ ਉਹਦੇ ਬਾਰੇ ਤੁਹਾਨੂੰ ਕਾਫੀ ਮਾਨ ਸਨਮਾਨ ਵੀ ਉਸ ਪੁਸਤਕ ਤੇ ਮਿਲੇ। ਤੇ ਉਸ ਪੁਸਤਕ ਦੀਆਂ ਕਵਿਤਾਵਾਂ ਦਾ ਜਿਹੜੇ ਵਿਸ਼ੇ ਨੇ, ਉਹ ਤੁਸੀਂ ਕਿਸ ਤਰ੍ਹਾਂ ਦੇ ਸਮਝਦੇ ਹੋ ਕਿ ਜੋ ਤੁਸੀਂ ਕਹਿਣਾ ਚਾਹੁੰਦੇ ਸੀ, ਕਿ ਤੁਹਾਨੂੰ ਤਸੱਲੀ ਹੈ ਕਿ ਮੈਂ ਜੋ ਕਹਿਣਾ ਚਾਹੁੰਦੀ ਸੀ ਦੁਪਹਿਰ ਖਿੜੀ ਦੇ ਵਿੱਚ ਪੂਰੀ ਤਰ੍ਹਾਂ ਉਹ ਮੈਂ ਕਹਿ ਦਿੱਤਾ, ਕੁਝ ਅਣਕਿਹਾ ਨਹੀਂ ਰਿਹਾ?
ਨਹੀਂ, ਮੈਂ ਬਿਲਕੁਲ ਉਹਦੇ 'ਚ ਬਿਲਕੁਲ ਸਪਸ਼ਟ ਹਾਂ ਕਿ ਮੈਂ ਜੋ ਮੇਰੇ ਮਨ 'ਚ ਸੀਗਾ ਔਰ ਬੜਾ ਮੇਰੇ ਮਨ 'ਚ ਆਸ਼ਾਵਾਦੀ ਖਿਆਲ ਨੇ ਔਰਤ ਨੂੰ ਲੈ ਕੇ, ਕਿਤੇ ਕੋਈ ਰੋਣਾ ਕੁਰਲਾਹਟ, ਯੇ ਵੋ, ਔਰਤਾਂ ਦੇ ਨਾਲ ਆਹ ਹੋ ਗਿਆ, ਔਰਤਾਂ ਨਾਲ ਉਹ ਹੋ ਗਿਆ, ਉਹ ਚੀਜ਼ਾਂ ਮੈਂ ਇਹਦੇ 'ਚ ਬਿਲਕੁਲ ਸ਼ਾਮਿਲ ਨਹੀਂ ਕੀਤੀਆਂ। ਪਰ ਇਹ ਵੀ ਨਹੀਂ ਹੈ ਕਿ ਔਰਤ ਦਾ ਦੁੱਖ ਨਹੀਂ ਸ਼ਾਮਿਲ ਕੀਤਾ, ਕੀਤਾ ਹੈ, ਲੇਕਿਨ ਉਸ ਦੁੱਖ ਦੇ ਨਾਲ ਨਾਲ ਮੈਂ ਉਹਦੇ ਅੰਦਰ ਇੱਕ ਆਸ਼ਾਵਾਦੀ ਸੁਰ ਜਿਹੜੀ ਹੈ ਉਹਨੂੰ ਕਿਤੇ ਵੀ ਮਰਨ ਨਹੀਂ ਦਿੱਤਾ। ਉਹ ਮਤਲਬ ਮੈਨੂੰ ਲੱਗਦਾ ਹੁੰਦਾ ਕਿ ਜੇ ਮੈਂ ਇਹਨੂੰ ਕਿਤੇ ਵੱਖਰਾ ਕਰਨਾ ਚਾਹਾਂ ਬਾਕੀਆਂ ਨਾਲੋਂ ਵੀ ਕਵਿਤਾ 'ਚ ਵੱਖਰਾ ਕੀ ਹੈ, ਤਾਂ ਮੈਨੂੰ ਜਿੰਨਾ ਵੀ ਤੁਸੀਂ ਕੋਈ ਪੁਰਾਣੀ ਕਵਿਤਾ ਪੜ੍ਹੋਗੇ, ਉਹਨਾਂ 'ਚੋਂ ਇੱਕ ਵੱਖਰੀ ਚੀਜ਼ ਤੁਹਾਨੂੰ ਇਹਦੇ 'ਚ ਜ਼ਰੂਰ ਨਜ਼ਰ ਆਏਗੀ ਕਿ ਜਿੱਥੇ ਮੇਰੀ ਕਵਿਤਾ ਦਾ ਅੰਤ ਹੁੰਦਾ ਹੈ, ਜਿੱਥੇ ਉਹ ਜਾ ਕੇ ਮੈਂ ਆਪਣੀ ਗੱਲ ਸਮਾਪਤ ਕਰਦੀ ਹਾਂ, ਉੱਥੇ ਇੱਕ ਆਸ਼ਾਵਾਦੀ ਧੁਨੀ ਉੱਭਰਦੀ ਹੈ ਕਿ ਔਰਤ ਜਿਹੜੀ ਹੈ ਉਹ ਘਰ ਪਰਿਵਾਰ ਵੀ ਚਾਹੁੰਦੀ ਹੈ, ਬੱਚੇ ਵੀ ਚਾਹੁੰਦੀ ਹੈ, ਜ਼ਿੰਮੇਵਾਰੀਆਂ ਵੀ ਉਹ ਨਿਭਾਉਣਾ ਚਾਹੁੰਦੀ ਹੈ ਤੇ ਉਹ ਉੱਭਰਨਾ ਵੀ ਚਾਹੁੰਦੀ ਹੈ ਆਪਣੀ ਮਨਪਸੰਦ ਫੀਲਡ ਦੇ ਵਿੱਚ। ਤੇ ਇਹ ਸਾਰਿਆਂ ਦਾ ਜਿਹੜਾ ਸਮਤੋਲ ਹੈ ਉਹ ਇਕੱਲੀ ਨਹੀਂ ਕਰ ਸਕਦੀ, ਉਹਦੇ ਨਾਲ ਉਹਦਾ ਸਾਥੀ ਹੋਣਾ ਜ਼ਰੂਰੀ ਹੈ, ਉਹਦੇ ਨਾਲ ਉਹਦਾ ਪਰਿਵਾਰ ਹੋਣਾ ਜ਼ਰੂਰੀ ਹੈ। ਤੇ ਜਦੋਂ ਪਰਿਵਾਰ ਸਾਥ ਦੇ ਦਿੰਦਾ ਤਾਂ ਮੈਨੂੰ ਲੱਗਦਾ ਉਹਦੀ ਜਿਹੜੀ ਐਨਰਜੀ ਹੈ ਉਹ ਡਬਲ ਹੋ ਜਾਂਦੀ ਹੈ। ਤੇ ਜੇ ਕਿਤੇ ਪਰਿਵਾਰ ਉਹਨੂੰ ਰੋਕਣ ਲੱਗ ਜੇ ਤਾਂ ਐਨਰਜੀ ਜਿਹੜੀ ਆ ਥੱਲੇ ਨੂੰ ਚਲੀ ਜਾਂਦੀ ਹੈ। ਸੋ ਮੈਂ ਉਹਨੂੰ ਬੜੇ ਹੀ ਆਸ਼ਾਵਾਦੀ ਦ੍ਰਿਸ਼ਟੀਕੋਣ ਤੋਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ, ਮਾਂ ਪੁੱਤ ਦਾ ਕੀ ਸੁਨੇਹਾ ਹੈਗਾ ਹੈ ਨਾ, ਮਾਂ ਧੀ ਦੀ ਕਿਹੜੀ ਗੱਲਬਾਤ ਹੈਗੀ ਹੈ, ਇਸ ਤਰ੍ਹਾਂ ਦਾ ਹੈ। ਜੇ ਤੁਸੀਂ ਕਦੇ ਇਹਨੂੰ ਪੜ੍ਹੋਗੇ ਜਾਂ ਤੁਸੀਂ ਸ਼ਾਇਦ ਪੜ੍ਹੀ ਵੀ ਹੋਈ ਹੈ ਇਹ, ਤਾਂ ਉਹਦੇ ਵਿੱਚ ਤੁਸੀਂ ਵੀ ਮਹਿਸੂਸ ਕਰੋਗੇ ਕਿ ਜਿਵੇਂ ਤੁਹਾਡੀ ਗੱਲ ਹੋ ਰਹੀ ਹੈ, ਤੁਹਾਨੂੰ ਲੱਗੇਗਾ ਕਿ ਮੈਂ ਹੀ ਬੋਲਦੀ ਪਈ ਹਾਂ ਜਾਂ ਸੱਚਮੁੱਚ ਇਹ ਬੜੀ ਸਧਾਰਨ ਜਿਹੀ ਗੱਲ ਹੈ, ਲੇਕਿਨ ਇਹ ਸਧਾਰਨ ਜਿਹੀ ਗੱਲ ਵੀ ਸਾਡੀ ਜ਼ਿੰਦਗੀ 'ਚ ਬਹੁਤ ਅਰਥ ਰੱਖਦੀ ਹੈ। ਸੋ ਮੈਂ ਬਿਲਕੁਲ ਇਹ ਕਹਿ ਸਕਦੀ ਹਾਂ ਕਿ ਮੈਂ ਬਿਲਕੁਲ ਆਪਣੇ ਮਨ ਦੀ ਗੱਲ ਕੀਤੀ ਹੈ ਉਹਦੇ 'ਚ।
ਤੁਸੀਂ ਨਾਰੀ ਨੂੰ ਨਾ ਬੜਾ ਇਹਦੇ 'ਚ ਮਤਲਬ ਸੰਵੇਦਨਸ਼ੀਲ ਵੀ ਦਿਖਾਇਆ ਤੇ ਬਹੁਤ ਮਜ਼ਬੂਤ ਵੀ ਦਿਖਾਇਆ ਕਿ ਇਰਾਦੇ ਉਹਦੇ ਜਿਹੜੇ ਪੱਕੇ ਹੋਣਗੇ, ਪੱਥਰ ਦੀ ਮੂਰਤ ਨਹੀਂ, ਨਾ ਹੀ ਮੈਂ ਕੋਈ ਵਿਚਾਰੀ ਹਾਂ, ਮੈਂ ਤਾਂ ਨਾਰੀ ਸਿਰਜਣਹਾਰੀ ਹਾਂ। ਮਤਲਬ ਬੜੀਆਂ ਇਸ ਤਰ੍ਹਾਂ ਦੀਆਂ ਆਤਮ ਚਿੰਤਨ ਵਾਲੀਆਂ ਗੱਲਾਂ ਨੇ ਜਿਸ ਦੇ ਵਿੱਚ ਨਾਰੀ ਆਪਣਾ ਸਵੈ ਮੁਲਾਂਕਣ ਕਰਦੀ ਨਜ਼ਰ ਆਉਂਦੀ ਹੈ ਕਿ ਮੈਂ ਕਿੱਥੇ ਖੜੀ ਹਾਂ, ਸਮਾਜ 'ਚ ਮੇਰਾ ਕੀ ਥਾਂ। ਰਿਸ਼ਤਿਆਂ ਦੀ ਪਰਿਭਾਸ਼ਾ ਸੁੰਦਰ ਉਲੀਕੀ ਆ ਤੁਸੀਂ ਇਸ ਪੁਸਤਕ ਦੇ ਵਿੱਚ। ਮਤਲਬ ਇਹਦੀ ਖੂਬਸੂਰਤੀ ਇਹੀ ਹੈ ਕਿ ਤਾਂ ਹੀ ਇਸ ਪੁਸਤਕ ਨੂੰ ਕਿਹੜੇ ਕਿਹੜੇ ਮੰਚ ਤੋਂ ਸਨਮਾਨ ਮਿਲਿਆ, ਅਸੀਂ ਜਾਣਨਾ ਚਾਹਾਂਗੇ। ਦੁਪਹਿਰ ਖਿੜੀ ਨੇ ਕਾਫੀ ਸਨਮਾਨ ਲਏ।
ਹਾਂਜੀ, ਗੁਰਮੁਖ ਸਿੰਘ ਮੁਸਾਫਿਰ ਭਾਸ਼ਾ ਵਿਭਾਗ ਵੱਲੋਂ ਜਿਹੜਾ ਮੈਨੂੰ ਮਿਲਿਆ, ਉਹਦੇ ਵਿੱਚ ਇਹਨੂੰ ਸਰਬੋਤਮ ਪੰਜਾਬੀ ਪੁਸਤਕਾਂ ਦੇ ਵਿੱਚ ਸ਼ਾਮਿਲ ਕੀਤਾ ਗਿਆ, ਜਿਹੜੀ ਬੜੀ ਅੱਛੀ ਗੱਲ ਲੱਗੀ। ਫਿਰ ਨਾਭਾ ਕਵਿਤਾ ਉਤਸਵ ਦੇ ਵਿੱਚ, ਉਸ ਤੋਂ ਬਾਅਦ ਏਕਮ ਵਾਲਿਆਂ ਨੇ, ਜਿਹੜੇ ਅਰਤਿੰਦਰ ਮੈਡਮ ਨੇ, ਉਹਨਾਂ ਨੇ ਸਨਮਾਨ ਦਿੱਤਾ। ਸੋ ਕਈ ਥਾਵਾਂ ਤੇ, ਪਰ ਮੈਨੂੰ ਇਹ ਸਨਮਾਨ ਜਿਹੜੇ ਆ ਉਹ ਠੀਕ ਹੈ, ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਲਈ ਚੁਣਿਆ, ਲੇਕਿਨ ਮੈਨੂੰ ਸਭ ਤੋਂ ਜ਼ਿਆਦਾ ਜਿਹੜਾ ਚੰਗਾ ਲੱਗਿਆ ਕਿ ਮੈਂ ਜਿੱਥੇ ਵੀ ਗਈ ਹਾਂ, ਜਿਹਨੇ ਵੀ ਇਹ ਪੜ੍ਹੀ ਹੈ, ਔਰ ਇੱਥੋਂ ਤੱਕ ਕਿ ਮੈਂ ਲਾਹੌਰ ਵੀ ਗਈ ਹਾਂ, ਤਾਂ ਇਹ ਜਿਹੜੀ ਪੁਸਤਕ ਹੈ ਲਾਹੌਰ ਦੇ ਵਿੱਚ ਵੀ ਜਾ ਕੇ ਆਪਣੀ ਇੱਕ ਜਗ੍ਹਾ ਬਣਾ ਚੁੱਕੀ ਹੈ। ਔਰ ਉੱਥੋਂ ਦੀ ਕਾਨਫਰੰਸ ਦੇ ਵਿੱਚ ਜਾਂ ਲੋਕਾਂ ਦੇ ਵਿੱਚੋਂ ਮੈਨੂੰ ਇਹਦਾ ਬਹੁਤ ਪਿਆਰਾ ਜਿਹਾ ਹੁੰਗਾਰਾ ਮਿਲਿਆ। ਮੈਨੂੰ ਮਤਲਬ ਆਲਮੋਸਟ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਅਸੀਂ ਇੱਕ ਨਵੀਂ ਤਾਜ਼ਗੀ ਮਹਿਸੂਸ ਕੀਤੀ ਹੈ ਇਹਦੇ ਵਿੱਚ, ਕਵਿਤਾ ਦੇ ਵਿੱਚ। ਔਰ ਬੇਸ਼ੱਕ ਮੈਂ ਗਜ਼ਲਾਂ ਨਹੀਂ ਲਿਖਦੀ, ਮਤਲਬ ਕੁਛ ਇੱਦਾਂ ਦਾ ਨਹੀਂ ਹੈ, ਖੁੱਲ੍ਹੀ ਕਵਿਤਾ ਹੀ ਹੈ ਮੇਰੀ। ਔਰ ਪਰ ਮੈਨੂੰ ਇਹਦੇ 'ਚ ਮਤਲਬ ਸਾਰੇ ਪਾਸੋਂ ਇੱਕ ਬਹੁਤ ਪਿਆਰਾ ਜਿਹੜਾ ਸਾਰਿਆਂ ਦਾ ਹੁੰਗਾਰਾ ਮਿਲਿਆ ਨਾ, ਇਹ ਹੁੰਗਾਰਾ, ਇਹ ਸਨਮਾਨ ਮੈਨੂੰ ਸਭ ਤੋਂ ਵੱਡਾ ਲੱਗਿਆ। ਔਰ ਮੈਂ ਸੱਚਮੁੱਚ ਸਭ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਮੈਨੂੰ ਲੱਗਦਾ ਹੈ ਕਿ ਕੁਛ ਕੁਛ ਇੱਦਾਂ ਦਾ ਲਿਖਿਆ ਜਾਵੇ ਤਾਂ ਮਤਲਬ ਜ਼ਰੂਰ ਸਾਂਝਾ ਹੁੰਦਾ ਰਹਿਣਾ ਚਾਹੀਦਾ, ਕਿਉਂਕਿ ਕਿਤੇ ਪਹਿਲਾਂ ਮੈਨੂੰ ਇਹ ਲੱਗਦਾ ਸੀ ਕਿ ਮੈਂ ਕੁਛ ਖਾਸ ਨਹੀਂ ਲਿਖਿਆ ਹੋਇਆ, ਤਾਂ ਆਮ ਜਿਹੀਆਂ ਗੱਲਾਂ ਨੇ।
ਪਰ ਫਿਰ ਜਦੋਂ ਇੱਕ ਦਿਨ ਮੈਨੂੰ ਪਾਤਰ ਸਾਹਿਬ ਦੇ ਨਾਲ ਕੋਈ ਗੱਲ ਹੋ ਰਹੀ ਸੀ, ਕਵਿਤਾ ਦੀ ਗੱਲ ਹੋ ਰਹੀ ਸੀ, ਤੇ ਕੁਛ ਉਹਨਾਂ ਨੂੰ ਮੈਂ ਆਪਣੀਆਂ ਰਚਨਾਵਾਂ ਦਿਖਾਈਆਂ, ਕੁਛ ਉਹਨਾਂ ਨੇ ਪੜ੍ਹੀਆਂ, ਕੁਛ ਉਹਨਾਂ ਨੇ ਕਿਹਾ ਮੈਨੂੰ ਵਕਤ ਦੇ, ਮੈਂ ਦੇਖਣਾ ਚਾਹਾਂਗਾ ਕਿ ਕਿਸ ਤਰ੍ਹਾਂ ਦੀਆਂ ਨੇ। ਫਿਰ ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਬਹੁਤ ਅੱਛਾ ਲਿਖ ਰਹੇ ਹੋ ਤੇ ਤੁਹਾਨੂੰ ਤਾਂ ਜ਼ਰੂਰ ਇੱਕ ਪੁਸਤਕ ਜਿਹੜੀ ਆ ਉਹ ਇਹਦੀ ਜਿਹੜੀ ਆ ਉਹ ਛਾਪਣੀ ਚਾਹੀਦੀ ਹੈ, ਤੁਹਾਡਾ ਫਰਜ਼ ਬਣਦਾ। ਉਹਨਾਂ ਨੇ ਇਹ ਸ਼ਬਦ ਵਰਤੇ ਕਿ ਤੁਹਾਡਾ ਫਰਜ਼ ਬਣਦਾ ਹੈ। ਜਦੋਂ ਫਿਰ ਇਹ ਫਰਜ਼ ਬਣਦਾ ਵਾਲੀ ਸ਼ਬਦ ਆਇਆ ਤਾਂ ਮੈਨੂੰ ਲੱਗਿਆ ਕਿ ਨਹੀਂ, ਮੈਂ ਜ਼ਰੂਰ ਮਤਲਬ ਇਹਦੇ ਤੇ ਕੰਮ ਕਰਾਂ। ਔਰ ਇਹਦਾ ਹੀ ਜਿਹੜੀ ਭੂਮਿਕਾ ਹੈ ਉਹ ਵੀ ਪਾਤਰ ਸਾਹਿਬ ਨੇ ਲਿਖੀ, ਔਰ ਮੈਂ ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਜਿੰਨੇ ਵੀ ਇਹਦੇ ਪੁਰਸਕਾਰ ਵੀ ਮੈਨੂੰ ਮਿਲੇ ਨੇ, ਉਹ ਵੀ ਮੈਂ ਪਾਤਰ ਸਾਹਿਬ ਦੇ ਹੱਥੋਂ ਲਏ, ਔਰ ਬੜਾ ਸਤਿਕਾਰ ਹੈ ਉਹਨਾਂ ਦੇ ਲਈ ਮਨ ਦੇ ਵਿੱਚ। ਔਰ ਸੱਚਮੁੱਚ ਕਵਿਤਾ ਦੇ ਨਾਲ ਜੁੜਨ ਵਾਲੇ ਪਾਤਰ ਸਾਹਿਬ ਨੇ, ਮੈਂ ਕਹਿ ਸਕਦੀ ਹਾਂ। ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨੇ, ਮੈਨੂੰ ਲੱਗਦਾ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਇਹਦੇ 'ਚ ਮੈਨੂੰ ਹੁਲਾਰਾ ਦਿੱਤਾ। ਬਹੁਤ ਪੋਜ਼ੀਟਿਵ ਆ ਮੈਂ ਇਹਦੇ 'ਚ, ਔਰ ਮੇਰੇ ਸਾਥੀਆਂ ਦਾ ਹੁਲਾਰਾ ਵੀ ਹੈ।
ਬਿਲਕੁਲ। ਲਾਹੌਰ ਜਦੋਂ ਤੁਸੀਂ ਗਏ ਹੋ, ਹੁਣੇ ਆਪਣੀ ਇੱਕ ਕਾਨਫਰੰਸ ਅਟੈਂਡ ਕਰਕੇ ਆਏ ਹੋ, ਉੱਥੇ ਤੁਸੀਂ ਕਿਸ ਤਰ੍ਹਾਂ ਦਾ ਪ੍ਰਭਾਵ ਪੰਜਾਬੀ ਪ੍ਰਤੀ ਜਾਂ ਸਾਡੇ ਇੱਧਰਲੇ ਪੰਜਾਬ ਪ੍ਰਤੀ ਕਿਸ ਤਰ੍ਹਾਂ ਦਾ ਸਾਹਿਤਿਕ ਹੁੰਗਾਰਾ ਤੁਹਾਨੂੰ ਲੱਗਦਾ ਕਿ ਉੱਥੇ ਮਿਲਿਆ? ਔਰ ਮੈਨੂੰ ਇਹ ਵੀ ਜਾਣ ਕੇ ਖੁਸ਼ੀ ਹੋਈ ਹੈ ਕਿ ਤੁਹਾਡੀ ਇਸ ਪੁਸਤਕ ਨੂੰ ਲਿਪਿਆਂਤਰ ਵੀ ਕੀਤਾ ਗਿਆ ਤੇ ਪੈਰ ਖਿੜੀ ਨੂੰ ਸ਼ਾਹਮੁਖੀ ਲਿਪੀ ਦੇ ਵਿੱਚ ਕੀਤਾ ਗਿਆ, ਉਹਦੇ ਬਾਰੇ ਵੀ ਦੱਸੋ, ਦੋਨੋਂ ਹੀ ਗੱਲਾਂ।
ਬਿਲਕੁਲ, ਸ਼ਾਹਮੁਖੀ ਦੇ ਵਿੱਚ ਇਹ ਗਈ ਹੈ, ਲੋਕਾਂ ਤੱਕ ਪਹੁੰਚ ਗਈ ਹੈ, ਉੱਥੋਂ ਦੇ ਲੋਕਾਂ ਨੇ ਇਹਨੂੰ ਪੜ੍ਹਿਆ ਔਰ ਤਾਂ ਹੀ ਮੈਨੂੰ ਜਿਹੜਾ ਇਹਦੇ ਬਾਰੇ 'ਚ ਵੀ ਫੀਡਬੈਕ ਮਿਲਿਆ ਤੇ ਚੰਗਾ ਲੱਗਿਆ। ਔਰ ਬਹੁਤ ਅੱਛਾ ਲੱਗਿਆ ਕਿ ਉਹਨਾਂ ਨੇ ਆਪ ਦਿਲਚਸਪੀ ਦਿਖਾਈ ਕਿ ਅਸੀਂ ਇਹਨੂੰ ਸ਼ਾਹਮੁਖੀ 'ਚ ਵੀ ਕਰਨਾ ਚਾਹੁੰਦੇ ਹਾਂ, ਤੇ ਉੱਥੇ ਰਿਲੀਜ਼ ਵੀ ਹੋਈ ਇਹ ਕਿਤਾਬ ਬੜੇ ਮਾਣ ਸਤਿਕਾਰ ਦੇ ਨਾਲ, ਔਰ ਬਹੁਤ ਸਾਰੇ ਚੈਨਲਸ ਜਿਹੜੇ ਉਹਨਾਂ ਨੇ ਕਵਰ ਵੀ ਕੀਤਾ, ਉਹਨਾਂ ਨੇ ਇੰਟਰਵਿਊਜ਼ ਵੀ ਕੀਤੀਆਂ ਸੀ, ਗੱਲਬਾਤ ਕੀਤੀ। ਕੁੱਲ ਮਿਲਾ ਕੇ ਲਾਹੌਰ ਦਾ ਜਿਹੜਾ ਹੈ ਲੋਕਾਂ ਦਾ ਜਿਹੜਾ ਬਹੁਤ ਆਪਣਾਪਨ ਹੈ ਉਹਨਾਂ ਵਿੱਚ, ਸਾਡੇ ਵਰਗੇ ਹੀ ਨੇ, ਔਰ ਬਹੁਤ ਪਿਆਰ ਨਾਲ ਮਿਲੇ, ਬਹੁਤ ਸਤਿਕਾਰ ਮਿਲਿਆ, ਔਰ ਬਹੁਤ ਵਿਚਾਰ ਵਟਾਂਦਰੇ ਗੰਭੀਰਤਾ ਦੇ ਨਾਲ ਕੀਤੇ ਗਏ। ਬੜੀ ਵਧੀਆ ਕਾਨਫਰੰਸ ਸੀਗੀ ਜਿਹਦੇ ਵਿੱਚ ਬਹੁਤ ਸਾਰੇ ਲੇਖਕ ਸ਼ਾਮਿਲ ਸਨ, ਬੜੇ ਕਹਿੰਦੇ ਕਹਾਉਂਦੇ ਜਿਹੜੇ ਆਪਣੇ ਦਾਰਸ਼ਨਿਕ ਕਹਿ ਸਕਦੇ ਹਾਂ ਆਪਾਂ, ਬੜੇ ਵਧੀਆ ਲੋਕ ਔਰ ਬੜੇ ਹੀ ਅਦਬੀ ਸ਼ਖਸੀਅਤਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਸੀਗੇ। ਔਰ ਕੁੱਲ ਮਿਲਾ ਕੇ ਬਹੁਤ ਵਧੀਆ ਲੱਗਿਆ। ਔਰ ਉਹਦੇ ਵਿੱਚ ਉਹਨਾਂ ਨੇ ਜਿਹੜੀ ਪੰਜਾਬੀ ਭਾਸ਼ਾ ਨੂੰ ਲੈ ਕੇ ਜਿਹੜੀਆਂ ਚਿੰਤਾਵਾਂ ਨੇ ਉਹਨਾਂ ਦੇ ਦੇਸ਼ ਵਿੱਚ ਤੇ ਜੋ ਸਾਡੀਆਂ ਹੈਗੀਆਂ ਸਾਡੇ ਦੇਸ਼ ਵਿੱਚ, ਉਹਨਾਂ ਤੇ ਵੀ ਬਹੁਤ ਗੱਲਬਾਤ ਹੋਈ। ਉੱਥੋਂ ਦੀਆਂ ਬਹੁਤ ਅੱਛੀਆਂ ਕਵਿਤਰੀਆਂ, ਖਾਸ ਕਰਕੇ ਬੁਸ਼ਰਾ ਨਾਜ਼ ਹੋਰਾਂ ਨੂੰ ਮਿਲ ਕੇ ਆਈ ਹਾਂ ਮੈਂ, ਉਹਨਾਂ ਨੂੰ ਮਿਲ ਕੇ ਚੰਗਾ ਲੱਗਿਆ। ਮਤਲਬ ਬਹੁਤ ਸਾਰੇ ਜਿਹੜੇ ਰਾਈਟਰਸ ਨੇ, ਬੁਸ਼ਰਾ ਨਾਜ਼ ਤੁਸੀਂ ਕਹੋਗੇ ਵੀ ਔਰਤਾਂ ਦੇ ਨਾਮ ਲੈ ਰਹੀ ਹੈ, ਕਿਉਂਕਿ ਮੈਨੂੰ ਲੱਗਦਾ ਹੈ ਕਿ ਔਰਤਾਂ 'ਚ ਹਰ ਥਾਂ ਤੇ ਨਾ ਫੇਰ ਵੀ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦੀਆਂ। ਉਹਨਾਂ ਦੀ ਗੱਲ ਮੈਂ ਹਮੇਸ਼ਾ ਪਹਿਲਾਂ ਕਰਦੀ ਹਾਂ, ਬਾਕੀਆਂ ਦੀ ਬਾਅਦ 'ਚ ਕਰਦੀ ਹਾਂ। ਔਰਤਾਂ ਆਪਣੇ ਘਰਾਂ 'ਚੋਂ ਬਾਹਰ ਆ ਕੇ ਜੇ ਇੰਨਾ ਸਭ ਕੁਝ ਕਰ ਰਹੀਆਂ, ਲਿਖ ਰਹੀਆਂ, ਤੇ ਔਰਤ ਨੂੰ ਔਰਤ ਦੇ ਨਾਲ ਖੜਨਾ ਜ਼ਿਆਦਾ ਜ਼ਰੂਰੀ ਹੈ। ਮੈਨੂੰ ਇਹ ਮੇਰੇ ਮਨ 'ਚ ਰਹਿੰਦਾ ਤੇ ਉੱਥੇ ਵੀ ਬਹੁਤ ਅੱਛੀਆਂ ਅੱਛੀਆਂ ਕਵੀ ਦੋਸਤ, ਸਾਹਿਤਕਾਰਾਂ, ਨੋਵਲਿਸਟ ਮਿਲੀਆਂ ਨੇ ਔਰ ਉਹਨਾਂ ਨਾਲ ਮਿਲ ਕੇ ਬੜਾ ਚੰਗਾ ਲੱਗਿਆ ਔਰ ਅੱਗੋਂ ਵੀ ਇਨਸ਼ਾਅੱਲਾ ਕਿਤੇ ਮੌਕਾ ਮਿਲੇਗਾ ਤਾਂ ਜ਼ਰੂਰ ਉਹਨਾਂ ਨਾਲ ਅਸੀਂ ਕੋਈ ਨਾ ਕੋਈ ਗੱਲਬਾਤ ਕਰਦੇ ਰਹਾਂਗੇ। ਔਰ ਵੈਸੇ ਉਹਨਾਂ ਦੇ ਨਾਲ WhatsApp 'ਤੇ ਹੁੰਦੀ ਰਹਿੰਦੀ ਹੈ, ਉਹ ਵੀ ਆਪਣੀਆਂ ਰਚਨਾਵਾਂ ਭੇਜਦੇ ਨੇ, ਅਸੀਂ ਵੀ ਥੋੜ੍ਹੀਆਂ ਬਹੁਤ ਭੇਜਦੇ ਹਾਂ। ਸੋ ਇਸ ਤਰ੍ਹਾਂ ਦੀ ਇੱਕ ਸਾਂਝ ਬਣਦੀ ਰਹਿੰਦੀ ਹੈ। ਔਰ ਉੱਥੇ ਮੈਨੂੰ ਜਿਹੜੀ ਗੁਆਂਢ ਨੇ ਬੜਾ ਮਸ਼ਹੂਰ ਹੋਇਆ ਆਪਣਾ, ਉਹ ਮੈਨੂੰ ਉਹਨਾਂ ਦੀ ਜਿਹੜੀ ਰਾਈਟਰ ਹੈ ਉਹ ਵੀ ਉੱਥੇ ਮਿਲੇ ਔਰ ਬੜਾ ਮਤਲਬ ਅੱਛੀਆਂ ਸ਼ਖਸੀਅਤਾਂ ਜਿਨ੍ਹਾਂ ਨੂੰ ਅਸੀਂ ਸਿਰਫ ਸੁਣਿਆ ਹੋਇਆ ਸੀਗਾ, ਕਿਤਾਬਾਂ 'ਤੇ ਵੇਖਿਆ ਹੋਇਆ ਸੀ, ਜਦੋਂ ਰੂਬਰੂ ਮਿਲਦੀਆਂ ਨੇ ਤੇ ਬੜਾ ਚੰਗਾ ਲੱਗਦਾ ਤੇ ਇਹ ਮੌਕਾ ਮਿਲਿਆ, ਬਹੁਤ ਵਧੀਆ ਰਿਹਾ।
ਤੇ ਇਸ ਪੁਸਤਕ ਤੋਂ ਬਾਅਦ ਜੇ ਹੁਣ ਅਗਲੀਆਂ ਜਿਹੜੀਆਂ ਜਾਂਦੇ ਜਾਂਦੇ ਸਾਨੂੰ ਜ਼ਰੂਰ ਦੱਸੋ ਕਿ ਤੁਹਾਡੀਆਂ ਭਵਿੱਖ ਦੀਆਂ ਯੋਜਨਾਵਾਂ 'ਚ ਕੀ ਸ਼ਾਮਲ ਹੈ, ਕਿ ਹੋਰ ਕੀ ਲਿਖਣ ਵਾਲਾ ਹੈ, ਤੇ ਇੱਕ ਛੋਟੀ ਜਿਹੀ ਰਚਨਾ ਵੀ ਸਾਂਝੀ ਕਰਕੇ ਅਸੀਂ ਪ੍ਰੋਗਰਾਮ ਤੋਂ ਸਮਾਪਤੀ ਕਰਾਂਗੇ ਜੀ। ਪਹਿਲਾਂ ਤਾਂ ਤੁਸੀਂ ਕੀ ਲਿਖਣਾ ਚਾਹੋਗੇ?
ਮੈਂ ਕਦੇ ਕਦੇ ਤਾਂ ਮੇਰਾ ਮਨ ਕਹਾਣੀ ਲਿਖਣ ਨੂੰ ਵੀ ਕਰਦਾ, ਕਹਾਣੀਆਂ ਵੀ ਤੁਰਦੀਆਂ ਨੇ ਮਨ ਦੇ ਵਿੱਚ, ਛੋਟੀਆਂ ਕਹਾਣੀਆਂ ਕੁਛ ਲਿਖਾਂਗੇ। ਕਈ ਵਾਰੀ ਇੱਕ ਆਪਣੀ ਸਵੈ ਜੀਵਨੀ ਲਿਖਣ ਨੂੰ ਬੜਾ ਜੀਅ ਕਰਦਾ ਹੈ ਕਿ ਬੜੀਆਂ ਸਾਰੀਆਂ ਗੱਲਾਂ ਹੁਣ ਤੱਕ ਇਕੱਠੀਆਂ ਹੋ ਗਈਆਂ, ਜੇ ਸਾਂਝੀਆਂ ਕਰਾਂ ਤਾਂ ਸ਼ਾਇਦ ਚੰਗੀਆਂ ਲੱਗਣ। ਇੱਕ ਵਾਰੀ ਮੈਨੂੰ ਕਿਸੇ ਨੇ ਕਿਹਾ ਕਿ ਸਵੈ ਜੀਵਨੀ ਲਿਖੋ, ਮੈਂ ਕਿਹਾ ਕੋਈ ਨਹੀਂ, ਮੈਨੂੰ ਉੱਥੋਂ ਤਾਈਂ ਹਜੇ ਪਹੁੰਚ ਲੈਣ ਦਿਓ। ਤੇ ਹੁਣ ਇਸ ਵੇਲੇ ਮੈਨੂੰ ਲੱਗਦਾ ਕਿ ਨਹੀਂ, ਉਹਦੇ 'ਤੇ ਵੀ ਕੰਮ ਕੀਤਾ ਜਾ ਸਕਦਾ ਹੈ। ਤੇ ਕੁਛ ਮੈਂ ਜਿਸ ਤਰ੍ਹਾਂ ਲਗਾਤਾਰ ਰਿਸਰਚ ਦਾ ਕੰਮ ਜਿਹੜਾ ਆਪਣਾ ਉਹ ਜ਼ਰੂਰ ਜਾਰੀ ਰੱਖਣਾ ਚਾਹੁੰਦੀ ਹਾਂ ਕਿ ਮੈਂ ਲੱਗਦਾ ਲਿਖਣ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਮੈਂ ਪੜ੍ਹਾਂ, ਪੜ੍ਹ ਕੇ ਜੋ ਲਿਖਾਂਗੀ ਉਹਦੀ ਆਪਣੀ ਇੱਕ ਵੱਖਰੀ ਗੱਲ ਬਣਦੀ ਹੈ, ਜਿਹਦੇ 'ਚ ਇੱਕ ਤਾਂ ਤੁਸੀਂ ਰਾਈਟਰਸ ਨੂੰ ਪੜ੍ਹ ਲੈਂਦੇ ਹੋ, ਇੱਕ ਜਦੋਂ ਤੁਸੀਂ ਉਹਨਾਂ 'ਤੇ ਲਿਖਦੇ ਹੋ ਤਾਂ ਬੜਾ ਕੁਛ ਉਹਦੇ 'ਚ ਨਵਾਂ ਸਿੱਖਦੇ ਹੋ। ਜਿਵੇਂ ਹੁਣੇ ਇੱਕ ਨਵੀਂ ਬੁੱਕ ਆਈ ਹੈ ਮਨ ਦੀ ਚਿੱਪ, ਜਿਹਨੂੰ ਸਵਰਨਜੀਤ ਸਵੀ ਹੋਰਾਂ ਨੇ ਲਿਖਿਆ। ਉਹਦੇ 'ਤੇ ਜਦੋਂ ਮੈਨੂੰ ਲੱਗਿਆ ਕਿ ਇਹਦੇ 'ਤੇ ਕੁਛ ਲਿਖਿਆ ਜਾਣਾ ਚਾਹੀਦਾ ਜਾਂ ਲਿਖਾਂ ਜਾਂ ਫਿਰ ਹੋਰ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਤਾਂ ਫਿਰ ਜਿੱਦਾਂ ਬੀਬਾ ਬਲਵੰਤ ਹੋਰੀ ਨੇ, ਉਹਨਾਂ ਦੀ ਬੀਬਾ ਜੀ ਦੀਆਂ ਕਿਤਾਬਾਂ ਬਹੁਤ ਹੀ ਵਧੀਆ ਨੇ। ਇੱਕ ਦਿਨ ਮੈਂ ਪੜ੍ਹੀਆਂ ਬੈਠੇ ਬੈਠੇ ਤੇ ਮੇਰੇ ਮਨ 'ਚ ਆਇਆ ਕਿ ਮੈਂ ਕਿਉਂ ਨਹੀਂ ਉਹਨਾਂ 'ਤੇ ਲਿਖਦੀ ਕੁਛ, ਉਹਨਾਂ 'ਤੇ ਲਿਖਾਂ। ਸੋ ਇਸ ਤਰ੍ਹਾਂ ਕਰਦੇ ਕਰਦੇ ਮਨ ਦੇ ਵਿੱਚ ਹੈ ਕਿ ਇਸ ਤਰ੍ਹਾਂ ਦੇ ਕੰਮ ਸਾਰੇ ਹੋਣੇ ਚਾਹੀਦੇ ਹੈ ਤੇ ਚਲੋ ਜਿੰਨਾ ਕਰ ਸਕਾਂਗੇ ਜ਼ਰੂਰ ਕਰਾਂਗੇ, ਕੁਛ ਨਾ ਕੁਛ ਚੱਲਦਾ ਰਹੇਗਾ। ਮਤਲਬ ਇਹ ਤਾਂ ਹੈਗਾ ਹੀ ਹੈ। ਤੁਸੀਂ ਕਿਹਾ ਨਾ ਕਿ ਸਾਰੀਆਂ ਵਿਧਾਵਾਂ 'ਚ ਤੁਸੀਂ ਤੁਰੇ ਜਾ ਰਹੇ ਹੋ, ਤੇ ਸੱਚਮੁੱਚ ਇੱਦਾਂ ਦਾ ਹੀ ਕੁਛ ਹੋ ਰਿਹਾ ਤੇ ਮੈਨੂੰ ਸੋਚਣਾ ਪੈਂਦਾ ਉਹਦੇ 'ਚ ਵੀ ਕਿਹੜੀ ਦਿਸ਼ਾ 'ਚ ਜਾਣਾ ਹੈ।
ਬਿਲਕੁਲ। ਤੇ ਤੁਸੀਂ ਜਾਂ ਇੱਕ ਕਵਿਤਾ, ਆਪਣੀ ਨਜ਼ਮ ਕੋਈ ਵੀ ਜਿਹੜੀ ਤੁਹਾਨੂੰ ਪਸੰਦੀਦਾ ਕੋਈ ਵੀ ਸਾਂਝੀ ਕਰੋ ਤੇ ਤਾਂ ਕਿ
ਜਿਹੜੀ ਹਾਂ, ਮੈਂ ਨਾ ਜਿਹੜੀ ਵੀ ਕਵਿਤਾ ਮੇਰੀ ਜਿਹੜੀ ਪਹਿਲੀ ਹੀ ਜਿਹੜੀ ਕਵਿਤਾ ਹੈਗੀ ਆ, ਉਹ ਸਭ ਤੋਂ ਜ਼ਿਆਦਾ ਜਿਹੜੀ ਮੈਨੂੰ ਵੀ ਅੱਛੀ ਲੱਗੀ ਔਰ ਕੁਛ ਵੱਖਰੀ ਵੀ ਲੱਗਦੀ ਹੈ ਬਾਕੀਆਂ ਦੇ ਨਾਲੋਂ, ਜਿਹਦੇ ਵਿੱਚ ਵਕਤ ਦੀ ਗੱਲ ਕੀਤੀ ਹੈ ਮੈਂ। ਜਿਹੜਾ ਵਕਤ ਹੈ ਉਹ ਕਹਿੰਦੇ ਆ ਵੀ ਤੁਰਦਾ ਰਹਿੰਦਾ, ਕਿਸੇ ਲਈ ਨਹੀਂ ਠਹਿਰਦਾ।
ਲੇਕਿਨ ਮੈਂ ਇਸ ਤਰ੍ਹਾਂ ਨਹੀਂ ਮੰਨਦੀ। ਮੈਂ ਇਸ ਨੂੰ ਇੱਕ ਵੱਖਰੇ ਨਜ਼ਰੀਏ ਤੋਂ ਦੇਖਦੀ ਹਾਂ ਵਕਤ ਨੂੰ, ਤੇ ਉਹਦੀ ਗੱਲ ਕਰਦੀ ਹਾਂ ਕਿ ਸੁਣਿਆ ਸੀ ਕਿ ਵਕਤ ਕਿਸੇ ਲਈ ਨਹੀਂ ਠਹਿਰਦਾ। ਸੁਣਿਆ ਸੀ ਕਿ ਵਕਤ ਕਿਸੇ ਲਈ ਨਹੀਂ ਠਹਿਰਦਾ, ਪਰ ਮੈਂ ਵਕਤ ਨੂੰ ਰੁਕਦੇ ਵੇਖਿਆ ਹੈ ਕਈ ਵਾਰ।
ਬਿਲਕੁਲ।
ਪਰ ਮੈਂ ਵਕਤ ਨੂੰ ਰੁਕਦੇ ਵੇਖਿਆ ਹੈ ਕਈ ਵਾਰ। ਵਕਤ ਮੇਰੇ ਐਨ ਸਾਹਮਣੇ ਆਣ ਖਲੋ ਜਾਂਦਾ ਹੈ, ਮੇਰੀਆਂ ਨੀਲੀਆਂ ਅੱਖਾਂ 'ਚ ਝਾਕਦਾ ਹੈ ਤੇ ਕਹਿੰਦਾ ਹੈ, ਤੇਰੇ ਹਾਸੇ ਦੀਆਂ ਟੁਣਕਦੀਆਂ ਟੱਲੀਆਂ ਨੂੰ ਸੁਣਨ ਲਈ ਰੁਕ ਗਿਆ ਸਾਂ।
ਵਾਹ, ਕਿਆ ਬਾਤ!
ਵਕਤ ਮੇਰੀ ਪਿੱਠ ਪਛਾਣਦਾ ਹੈ। ਵਕਤ ਮੇਰੀ ਪਿੱਠ ਪਛਾਣਦਾ ਹੈ, ਪਿੱਛੇ ਪਿੱਛੇ ਤੁਰਦਾ ਹੈ। ਕਦੀ ਕਦੇ ਰਾਹ ਦਸੇਰਾ ਬਣ ਕੇ ਅੱਗੇ ਅੱਗੇ ਦੌੜਦਾ ਹੈ, ਕਦੇ ਹਮਸਫ਼ਰ ਬਣ ਕੇ ਨਾਲ ਨਾਲ ਵੀ ਤੁਰ ਪੈਂਦਾ ਹੈ।
ਬਹੁਤ ਖੂਬ।
ਵਕਤ ਮੇਰੀ ਸਿਫ਼ਤ ਸਲਾਹ ਕਰਦਾ ਹੈ, ਆਖਦਾ ਹੈ ਮੈਨੂੰ ਕਿ ਮੇਰੇ ਕੋਲ ਤੇਰੀ ਤੱਕਣੀ ਵਰਗੀ ਨਜ਼ਰ ਨਹੀਂ ਹੈ। ਵਕਤ ਆਖਦਾ ਹੈ ਮੈਨੂੰ ਕਿ ਮੇਰੇ ਕੋਲ ਤੇਰੀ ਤੱਕਣੀ ਵਰਗੀ ਨਜ਼ਰ ਨਹੀਂ ਹੈ, ਤੇਰੀ ਤੋਰ ਵਰਗੀ ਮੇਰੇ ਕੋਲ ਕੋਈ ਝਾਂਜਰ ਨਹੀਂ ਹੈ, ਤੇਰੇ ਬੋਲਾਂ ਜਿਹਾ ਮੇਰੇ ਕੋਲ ਕੋਈ ਘੁੰਗਰੂ ਨਹੀਂ ਹੈ। ਤੇਰੇ ਬੋਲਾਂ ਜਿਹਾ ਮੇਰੇ ਕੋਲ ਕੋਈ ਘੁੰਗਰੂ ਨਹੀਂ ਹੈ। ਤੇ ਵਕਤ ਦੇ ਇਹ ਬੋਲ ਸੁਣ ਕੇ, ਤੇ ਵਕਤ ਦੇ ਇਹ ਬੋਲ ਸੁਣ ਕੇ ਮੈਂ ਖੁਸ਼ੀ 'ਚ ਖੀਵੀ ਹੋਈ ਫੈਲ ਜਾਂਦੀ ਹਾਂ ਸਾਰੇ ਖਲਾ ਦੇ ਵਿੱਚ ਸੰਦਲੀ ਹਵਾ ਬਣ ਕੇ, ਫੈਲ ਜਾਂਦੀ ਹਾਂ ਸਾਰੇ ਖਲਾ ਦੇ ਵਿੱਚ ਸੰਦਲੀ ਹਵਾ ਬਣ ਕੇ। ਤੇ ਵਕਤ ਜਿਹੜੇ ਕਹਿੰਦੇ ਨੇ ਕਿਸੇ ਲਈ ਨਹੀਂ ਠਹਿਰਦਾ, ਮੈਂ ਉਸ ਨੂੰ ਰੁਕਦੇ ਵੇਖਿਆ ਹੈ ਕਈ ਵਾਰ।
ਬਹੁਤ ਖੂਬ, ਬਹੁਤ ਖੂਬ। ਵਕਤ ਦੀ ਇੱਕ ਵੱਖਰੀ ਤਰ੍ਹਾਂ ਦੀ ਪਰਿਭਾਸ਼ਾ, ਇੱਕ ਵੱਖਰਾ ਤਰ੍ਹਾਂ ਦਾ ਰੂਪ ਤੁਸੀਂ ਆਪਣੀ ਇਸ ਕਵਿਤਾ 'ਚ ਚਿਤਰਿਆ। ਤੇ ਜੇ ਵਕਤ ਦੀ ਗੱਲ ਚੱਲੀ ਹੈ ਤੇ ਵਕਤ ਦਾ ਕਹਿੰਦੇ ਆ ਕਿ ਇਸ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਗੱਲਾਂ ਬਾਤਾਂ 'ਚ ਵਕਤ ਦਾ ਪਤਾ ਨਹੀਂ ਚੱਲਿਆ ਕਿਸ ਤਰ੍ਹਾਂ ਬੀਤ ਗਿਆ। ਤੇ ਤੁਹਾਡੇ ਲਈ ਸ਼ੁਭ ਕਾਮਨਾਵਾਂ ਕਰਦੇ ਹਾਂ ਹਰਫ਼ ਪੰਜਾਬੀ ਵੱਲੋਂ ਕਿ ਤੁਸੀਂ ਲਗਾਤਾਰ ਪੰਜਾਬੀ ਮਾਤ ਭਾਸ਼ਾ ਦੀ ਇਸ ਤਰ੍ਹਾਂ ਸੇਵਾ ਦੇ ਵਿੱਚ ਜੁਟੇ ਰਹੋ ਤੇ ਇਸ ਤਰ੍ਹਾਂ ਦੀਆਂ ਕਾਵਿ ਪੁਸਤਕਾਂ ਤੇ ਹੋਰ ਰਚਨਾਵਾਂ ਜਿਹੜੀਆਂ ਤੁਹਾਡੇ ਮਨ 'ਚ ਨੇ, ਲਿਖਣੀਆਂ ਨੇ, ਉਹਦੇ ਵਿੱਚ ਤੁਸੀਂ ਸਫਲਤਾ ਪ੍ਰਾਪਤ ਕਰੋ। ਸਾਡੀ ਇਹੀ ਤੁਹਾਡੇ ਲਈ ਸ਼ੁਭ ਕਾਮਨਾ ਹੈ। ਤੇ ਪ੍ਰੋਫੈਸਰ ਨਵਰੂਪ ਜੀ, ਤੁਸੀਂ ਇਸ ਪ੍ਰੋਗਰਾਮ 'ਚ ਆਏ, ਤੁਹਾਡਾ ਮੈਂ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਤੁਸੀਂ ਆਪਣਾ ਵਡਮੁੱਲਾ ਸਮਾਂ ਦਿੱਤਾ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਬਹੁਤ ਸ਼ੁਕਰੀਆ ਜੀ।